ਮਾਂ, ਉਹ ਬੈਠਾ ਦੇਖ ਪਾਪਾ, ਉਹਦੇ ਨਾਲ ਅੱਜ ਗੱਲ ਨਿਬੇੜ ਲਾ।
ਆ ਜਾ ਪੁੱਤ,
ਦੇਖ ਮੇਰੇ ਘਰ ਵਾਲੀ ਬਾਗੀ ਤੇ ਮੈਂ ਤੁਹਾਨੂੰ ਦੋਨਾਂ ਨੂੰ ਕੱਢ ਦੂੰਗਾ।
ਆ ਜਾ, ਆ ਜਾ, ਤੂੰ ਗੱਲ ਕਰ ਲੈ, ਕਿਉਂ ਐਵੇਂ ਤੱਤਾ ਹੋਇਆ
ਹਾਂ ਠੀਕ ਆ ਕਿ ਨਹੀਂ?
ਨਾ? ਇੱਥੇ ਮੱਥਾ ਫੜ ਕੇ ਬੈਠ ਗਿਆ, ਘਰੇ ਤਾਂ ਤੂੰ ਕਸਮਾਨ ਪਾਤਾ।
ਕੀ ਹੋ ਗਿਆ?
ਨਾ ਤੈਨੂੰ ਹਜੇ ਪਤਾ ਹੀ ਨਹੀਂ ਆ, ਦੋ ਤੈਨੂੰ ਲੈ ਕੇ ਤੂੰ ਇੱਥੇ ਖੇਤਾਂ 'ਚ ਫਿਰਦਾ, ਪੈਸੇ ਲੱਗਣ ਨੂੰ ਥਾਂ ਕਰ ਦੇਂਗਾ।
ਉਹ
ਪਹਿਲੇ ਨਹੀਂ ਤੂੰ ਤਾਂ ਲੋਟ ਆਉਂਦਾ ਸਾਥੋਂ।
ਉਹ ਤੂੰ ਐ ਸਿਰ ਕੱਢੇ, ਤੂੰ ਕੋਈ ਮਾੜਾ ਮਾੜਾ ਪਰਨਾ ਮੰਨ ਲਿਆ ਕਰ।
ਪਾਪਾ ਤੂੰ ਸਾਨੂੰ ਹੱਥ ਬੰਨੇ, ਸਾਨੂੰ ਮਾਰ ਦੇ, ਅਸੀਂ ਤੇਥੋਂ ਬਹੁਤ ਦੁਖੀ ਆ। ਤੂੰ ਕੁੜੀ ਕਿਉਂ ਰੱਖ ਲਈ ਉਹ ਘਰੇ, ਉਹਨੂੰ ਤੋਰਿਆ ਕਿਉਂ ਨਾ?
ਉਹ ਪੁੱਤ ਕੁੜੀਆਂ ਘਰੀ ਰਹਿੰਦੀਆਂ ਹੁੰਦੀਆਂ, ਤੋਰਨ ਵਾਸਤੇ ਥੋੜੀ ਰੱਖਦੇ ਹੁੰਦੇ ਆ। ਘਰੀ ਹੁਣ ਇੱਥੋਂ ਦੀ ਹੈ, ਪਹਿਲਾਂ ਕੁੜੀ ਇੱਥੇ ਹੀ ਰਹਿੰਦੀ ਰਹੀ ਹੈ, ਹੁਣ ਕੀ ਹੋ ਗਿਆ ਜੇ ਵਿਆਹਤੀ ਫਿਰ ਹੁਣ ਜੋ ਛੁੱਟੀਆਂ ਚ ਆਉਣੀ ਹੁੰਦਾ ਅਗਲੇ ਨੇ ਘਰੇ।
ਪਾਪਾ ਜਮਾ ਹੁਣ ਅਸੀਂ ਨਹੀਂ ਕਹਿੰਦੇਗੇ, ਪਰ ਪਾਪਾ ਉਹ ਬੈਠਾ ਹੈ, ਇਹਨੇ ਤਰਥੱਲੀ ਮਚਾ ਰੱਖੀ ਆ, ਕੈ ਦਿਨ ਤਾਂ ਹੋ ਗਏ। ਲੈ ਜਾਓ, ਲੈ ਕਹਿੰਦਾ ਮੈਨੂੰ ਸ਼ਿਮਲੇ ਲੈ ਜਾਓ। ਫੇਰ ਕਹਾਂ ਉਹ ਕੁੜੀ ਨੇ, ਪਾਪਾ ਦੇਖ ਗੱਲ ਸੁਣ ਲਾ, ਜੇ ਮੇਰੇ ਘਰ ਵਾਲੀ ਨੂੰ ਇੱਥੋਂ ਬਾਗੀ ਰੁੱਸ ਕੇ ਬਾਗੀ ਜਾਂ ਉਹਨੇ ਕੋਈ ਆਪ ਦਾ ਨਫਾ ਨੁਕਸਾਨ ਕਰ ਲਿਆ, ਮੈਂ ਪਾਪਾ ਦੇਖ ਗੱਲ ਸੁਣ ਲਾ, ਮੈਂ ਤੁਹਾਨੂੰ ਨਹੀਂ ਛੱਡਦਾਗਾ।
ਉਹ
ਵਿੱਚੇ ਮੈਂ ਤੈਨੂੰ ਵੀ ਕਹਿਣਾਗਾ ਤੇ ਤੈਨੂੰ ਵੀ ਨਹੀਂ ਛੱਡਦਾ ਮੈਂ। ਤੇ ਉਹਨੂੰ ਕੁੜੀ ਜੀ ਨੂੰ ਟੱਕਰ ਦਿਓ, ਇੱਥੇ ਰੱਖ ਕੇ ਕਰਾਉਣਾ ਕੀ ਆ ਤੂੰ?
ਇਹ ਤਾਂ ਇਹੀ ਕੁਛ ਕਹਿੰਦੇ ਆ ਪੁੱਤ, ਆਪਣਾ ਮਾਂ ਪੁੱਤਾਂ ਦਾ ਫਰਕ ਪਾਉਂਦਾ ਇਹ।
ਉਹ ਪੁੱਤ
ਇਹ ਤੈਨੂੰ ਐਵੇਂ ਮਿਚਕਮੀਣਾ ਜਾਂ ਕੋਈ ਉਹ ਨਹੀਂ, ਇਹ ਬਥੇਰਾ ਚਲਾਕ ਆ ਇਹ।
ਉਹ ਕਿਉਂ ਹਟ ਜਾ ਹਟ ਜਾ, ਕਿਉਂ ਕੁੜੀ ਦੇ ਦੰਦੇ ਮਾਰਦੀਆਂ, ਕਿਉਂ ਕੁੜੀ ਨੂੰ ਪਰੇਸ਼ਾਨ ਕਰਦੀਆਂ? ਚਾਰ ਦਿਨ ਕੱਟ ਲੈਂਦੇ ਛੁੱਟੀਆਂ ਚ ਉਹਨੂੰ, ਕਿਉਂ ਤੁਸੀਂ ਉਹ ਕੀ ਤੁਹਾਨੂੰ ਜਵਾਕ ਕਹਿੰਦਾ? ਕੁਛ ਨਹੀਂ ਕਹਿੰਦਾ ਉਹ, ਸ਼ਿਮਲੇ ਸ਼ਿਮਲੇ ਜਾਣ ਨੂੰ ਕੁਛ ਨਹੀਂ, ਉਹਨੂੰ ਮੈਂ ਖੇਤ ਲਿਆਉਣਾ ਸਵੇਰੀ ਤੁਹਾਡੇ ਮਾਰਾ ਨਹੀਂ, ਉਹਨੂੰ ਘਰੇ ਨਾ ਛੱਡਿਆ ਮੈਂ, ਸਾਰਾ ਦਿਨ ਬੋਲੀ ਜਾਂਦੇ ਜਵਾਕ ਨੂੰ।
ਉਹ ਘਰੇ ਵੀ ਤਾਂ ਰਹੂਗਾ, ਘਰੇ ਪਹਿਲਾਂ ਤਾਂ ਉਹਨੂੰ ਦੋ ਤਿੰਨ ਸੌ ਦਾ ਤਾਂ ਸਮਾਨ ਦਵਾ ਕੇ ਆਇਆ ਤੂੰ ਹੈ। ਉਹ ਜਦੋਂ ਚਰ ਗਿਆ ਫਿਰ ਇੱਥੇ ਖੇਤ ਚੋਰੀਓਂ ਲੈ ਆਇਆ ਹੋਏਗਾ। ਸਾਨੂੰ ਪਤਾ ਹੈ ਤੇਰੇ ਬਾਰੇ।
ਉਹ ਜੇ ਪਤਾ ਫਿਰ ਬੋਲ ਬੋਲ ਕੇ ਤੈਨੂੰ ਦੱਸਣਾ ਕੁੜੀ ਦੇ ਅਸਰ ਤੇ ਕੀ ਪੈਂਦਾ ਹੁਆ ਵੀ ਤੂੰ ਦੱਸ।
ਵੀ ਕੱਲਾ ਕੁੜੀ ਕੁੜੀ ਕਰੀ ਜਾਂਦਾ, ਨੂੰਹ ਵੀ ਤੇਰੀ ਐ। ਨੂੰਹ ਨੇ ਪਰਸੋਂ ਅੰਬ ਮੰਗੇ ਸੀ, ਨੂੰਹ ਨੂੰ ਅੰਬ ਤਾਂ ਨਹੀਂ ਲਿਆ ਕੇ ਦਿੱਤੇ ਤੂੰ।
ਉਹ ਅੰਬ ਲਿਆਉਣ ਵਾਲਾ ਬੈਠਾ, ਇਹ ਆਪੇ ਲਿਆ ਗੁਰੂ, ਇਹਦੇ ਕੋਲ ਸਾਰਾ ਕੁਛ ਹੀ ਆ, ਇਹਨੂੰ ਕਿਹੜਾ।
ਮੇਰੇ ਕੋਲੇ ਕੀ ਆ ਪਾਪਾ ਯਾਰ, ਮੇਰੇ ਹੱਥ ਬੱਲੇ ਕੁਛ ਨਹੀਂਗਾ। ਪੈਸਾ ਤੇਰੇ ਕੋਲੇ ਆ, ਜ਼ਮੀਨ ਜਾਇਦਾਦ ਤੇ ਤੇਰੇ ਨਾਂ ਗਈ ਯਾਰ, ਮੇਰੇ ਕੋਲੇ ਕੀ ਹੈਗਾ?
ਉਹ ਪੁੱਤ ਜਦੋਂ ਕੰਮ ਧੰਦਾ ਕਰਦਾ ਹੁੰਦਾ, ਕਬੀਲਦਾਰੀ ਤਾਂ ਇੱਕ ਦੇ ਹੱਥ ਹੀ ਹੁੰਦੀ ਆ। ਕੋਈ ਗੱਲ ਨਹੀਂ, ਮੈਂ ਤੈਨੂੰ ਕਿਸੇ ਚੀਜ਼ ਤੋਂ ਰੋਕਿਆ ਕਿਤੇ?
ਮੈਂ ਤਾਂ ਇੱਕ ਗੱਲ ਕਹਿਣੀ ਐ ਤੈਨੂੰ, ਜਾਂ ਤਾਂ ਮੇਰੇ ਪੁੱਤ ਦੇ ਨਾਂ ਜ਼ਮੀਨ ਲਵਾ ਦੇ ਤੇ ਜਾਂ ਫਿਰ ਨਾ ਆਪਦੀ ਕੁੜੀ ਨੂੰ ਕਹਿ ਦੇ ਵੀ ਇੱਕ ਰਾਤ ਲਾਇਆ ਕਰੇ ਤੇ ਆਪਦਾ ਦਫਾ ਹੋਇਆ ਕਰੇ। ਨਹੀਂ ਜੇ ਤੇਰਾ ਜੀ ਕਰਦਾ ਹੁੰਦਾ ਆਪਦੀ ਕੁੜੀ ਕੋਲੇ ਜਾ ਕੇ ਮਿਲਿਆ ਕਰ, ਅਸੀਂ ਨਹੀਂ ਰੋਕਦੇ ਤੈਨੂੰ।
ਬੜਾ ਤੁਸੀਂ
ਮੈਂ ਤਾਂ ਪਾਪਾ ਦੇਖ ਗੱਲ ਸੁਣ ਮਾਂ, ਮੈਂ ਉਹਦੇ ਨਾਲ ਸਾਰੀ ਉਮਰ ਲੰਘਾਉਣੀ ਹੈਗੀ, ਠੀਕ ਹੈ? ਜੇ ਉਹ ਪਿੰਡ ਬਾਗੀ ਦੇਖ ਮੇਰੇ ਤੇ ਕੱਲ ਨੂੰ ਪੰਚਾਇਤ ਇਕੱਠੀ ਹੋਊਗੀ, ਮੇਰੇ ਤੇ ਦਾਵਾ ਹੋਊਗਾ। ਮੈਨੂੰ ਪਤਾ ਮੈਨੂੰ ਜੇਲ੍ਹ ਭੇਜ ਕੇ ਰਾਜੀ ਹੋ ਤੁਸੀਂ, ਮੇਰੇ ਤੇ ਲੱਗਦੇ ਹੋ ਸਾਰੇ ਜਾਣੇ ਬਸ।
ਕੋਈ ਨਾ ਪੁੱਤ, ਮੈਂ ਤਾਂ ਇਹੀ ਗਵਾਹੀ ਦੇਊਂਗੀ ਵੀ ਆਹ ਕੰਜਰ ਨਹੀਂ ਬਸਣ ਦਿੰਦਾ ਮੇਰੀ ਨੂੰਹ ਨੂੰ। ਇਹਦੇ 'ਚ ਖੋਟ ਐ, ਤੇਰੇ 'ਚ ਖੋਟ ਨਹੀਂ।
ਉਹ ਕਾਹਦੇ ਵਾਸਤੇ ਲੜਦੀ ਹੈ ਤੇਰੀ ਨੂੰਹ, ਕਿਉਂ ਤੂੰ ਉਹਨਾਂ ਨਾਲ ਲੜਦਾ ਹੁੰਨਾ?
ਨੂੰਹ ਨਹੀਂ ਲੜਦੀ, ਤੇਰੀ ਧੀ ਲੜਦੀ ਐ, ਤੇਰਾ ਦੋਤਾ ਲੜਦਾ ਐ।
ਤੁਸੀਂ ਨਹੀਂ ਹਟਦੇ, ਤੁਸੀਂ ਤਾਂ ਇਹਨੂੰ ਘਰੋਂ ਕੱਢ ਕੇ ਹਟਾਉਂਗੇ ਜਮਾਂ। ਕੋਈ ਨਾ, ਮੈਂ ਕਰਦਾ ਕੁੜੀ ਨਾਲ ਗੱਲ।
ਜਦੋਂ ਉਹਦੇ ਲੱਛਣ ਹੀ ਘਰੋਂ ਕੱਢਣ ਵਾਲੇ ਐ।
ਉਹ ਕੋਈ ਨਾ ਭਾਈ, ਲੜ ਕੇ ਤਾਂ ਤੁਸੀਂ ਉਹ ਕਰੋ, ਮੈਂ ਉਹਨੂੰ ਨਾ ਕੁੜੀ ਨੂੰ ਪੁੱਛਦਾ ਤੇ ਕੁੜੀ ਨੂੰ ਸਮਝਾ ਦਿੰਦਾ, ਕੋਈ ਨਾ ਭੇਜ ਦਿੰਦਾ। ਕਿਉਂ ਤੂੰ ਸਾਰਾ ਦਿਨ
ਪਾਪਾ ਮੇਰੀ ਗੱਲ ਸੁਣ, ਦੇਖ ਮੇਰੀ ਘਰ ਵਾਲੀ ਨਾਲ ਉਹਦਾ ਲੜਨ ਦਾ ਕੀ ਮਤਲਬ ਸੀ? ਚਲ ਉਹ ਬੋਲ ਪੰਦੀ, ਕੁੜੀ ਤਾਂ ਨਾ ਲੜਦੀ, ਕੁੜੀ ਦਾ ਲੜਨ ਦਾ ਕੀ ਮਤਲਬ ਸੀਗਾ? ਫੇਰ ਇੱਕ ਗੱਲ ਹੋਰ ਸੁਣ, ਹੁਣ ਉਹ ਆ ਗਈ, ਚਾਰ ਦਿਨ ਹੁੰਦੇ ਆ, ਪੰਜ ਦਿਨ ਹੁੰਦੇ ਆ, ਉਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਇੱਥੇ ਬੈਠੀ ਨੂੰ, ਇੰਨੇ ਦਿਨ ਹੁੰਦੇ ਨੇਗੇ।
ਉਹ ਫਿਰ ਪੁੱਤ ਬਾਂਹ ਫੜ ਕੇ ਘਰੋਂ ਕੱਢਦਾ? ਤੂੰ ਗੱਲ ਕਿਉਂ ਨਹੀਂ ਸਮਝਦਾ ਹੁੰਦਾ? ਕਿਉਂ ਤੂੰ ਇਹ ਆਪਦੀ ਮਾਂ ਮਗਰ ਲੱਗਦਾ, ਕਿਉਂ ਲੱਗਦਾ? ਕੋਈ ਗੱਲ ਨਹੀਂ, ਮੈਂ ਸਮਝਾ ਉਹਨਾਂ ਨੂੰ, ਗੱਲੀ ਬਾਤੀ ਸਮਝਾ ਦੂੰਗਾ, ਆਖੇ ਲੱਗ ਜੂ।
ਪੁੱਤ ਇਹ ਤਾਂ ਬਥੇਰੀਆਂ ਮਿੱਠੀਆਂ ਮਾਰਦਾ, ਇਹ ਤਾਂ ਉਹ ਗੱਲ ਤੇ ਆਉਂਦਾ ਨਹੀਂ।
ਮੈਨੂੰ ਨਹੀਂ ਪਤਾ ਆਪਦਾ ਜਿਵੇਂ ਕਰਿਓ ਨਾ ਕਰਿਓ, ਦੇਖਾ ਮੈਨੂੰ ਨਹੀਂ ਪਤਾ ਗਾ।
ਲੈ ਤੂੰ ਕਰਤਾ ਨਾ ਮੇਰਾ ਜਵਾਕ ਦੁਖੀ।
ਉਹ ਚੰਗਾ ਵਗ ਜਾ ਤੂੰ ਵੀ ਉਹਦੇ ਮਗਰ ਹੁਣ।
ਆਏ ਕਿਵੇਂ ਵਗ ਜਾ? ਪੂਰੇ ਤੇਰੇ ਬਦਲੇ ਲਏ ਬਿਨਾ ਨਹੀਂ ਮੈਂ ਇੱਥੋਂ ਹਿਲਦੀ।
ਉਹ ਕੋਈ ਨਾ ਫਿਰ ਮੈਂ ਹੁਣ ਤੈਨੂੰ ਕਿਹੜਾ ਕਹਿਤਾ,
ਜਦੋਂ ਮੈਨੂੰ ਤੇਰੀ ਧੀ ਮਾਂ ਸਮਝਦੀ ਨਹੀਂ ਤੇ ਮੇਰੀ ਨੂੰਹ ਨੂੰ ਆਪਦੀ ਭਰਜਾਈ ਨਹੀਂ ਸਮਝਦੀ, ਮੇਰੇ ਪੁੱਤ ਨੂੰ ਆਪਦਾ ਭਰਾ ਨਹੀਂ ਸਮਝਦੀ, ਫਿਰ ਮੇਰੀ ਕੀ ਲੱਗਦੀ ਆ ਉਹ?
ਉਹ ਕੋਈ ਨਾ ਫਿਰ ਹੁਣ ਤੈਨੂੰ ਕਿਹੜਾ ਕਹਿ ਦਿੱਤਾ ਵੀ ਗੱਲੀ ਬਾਤੀ ਉਹਨੂੰ ਸਮਝਾ ਨਾ, ਕੋਈ ਨਾ ਭੇਜ ਦੇਣਾ, ਕਲੇਸ਼ ਨਾ ਕਰੋ ਘਰੇ, ਜਾ ਵਗ ਜਾ।
ਨਾ ਮੇਰੀ ਗੱਲ ਸੁਣ, ਇਹੋ ਜਿਹੀਆਂ ਕਿਹੜੀਆਂ ਤੂੰ ਮਿੱਠੀਆਂ ਗੋਲੀਆਂ ਦਿੰਨਾ, ਤੇਰੀ ਧੀ ਤੇਰੇ ਮਗਰੋਂ ਉਹਦੀ ਲੱਗ ਜਾਂਦੀ ਐ।
ਓਏ ਮਾਂ ਪਿਓ ਮਗਰੀ ਲੱਗੂ ਵੀ ਧੀ, ਕਿਉਂ ਤੂੰ ਕਮਲੀ ਹੋਈ ਐ?
ਅਸੀਂ ਤਾਂ ਭਾਵੇਂ
ਤੇਰੀ ਧੀ ਹੋਊਗੀ, ਤੇਰੀ ਨਾ ਲੱਗਦੀ ਤੇਰੇ ਮਗਰ ਗੱਲ ਕਰ। ਤੂੰ ਧੀ ਨੂੰ ਧੀ ਸਮਝਦੀ ਨਹੀਂ, ਮੈਂ ਤਾਂ ਹੁਣ ਪਿਓ ਸਮਝਣੀ, ਕੁੜੀ ਸਮਝਣੀ ਪਊ ਆਪਦੀ।
ਮੇਰੀ ਗੱਲ ਸੁਣ, ਮੇਰੀ ਨੂੰਹ ਗੱਪ ਨਹੀਂ ਮਾਰਦੀ, ਉਹਦੇ ਨਾਲ ਪੱਕਾ ਲੜੀ ਹੋਊਗੀ। ਮੈਨੂੰ ਤਾਂ ਰੋਂਦੀ ਰੋਂਦੀ ਨੇ ਦੱਸਿਆ, ਕਹਿੰਦੀ ਮਾਂ ਮੇਰੇ ਨਾਲ ਲੜ ਪਈ, ਕਹਿੰਦੀ ਮੇਰੇ ਪਿਓ ਦਾ ਘਰ ਹੈ। ਕਿਉਂ ਕੱਲਾ ਉਹ ਤੇਰੀ ਧੀ ਦਾ ਹੀ ਘਰ ਹੈ ਉਹ? ਮੇਰੇ ਪੁੱਤ ਦਾ ਤੇ ਮੇਰੀ ਨੂੰਹ ਦਾ ਕੁਛ ਲੱਗਦਾ ਨਹੀਂ? ਮੈਂ ਕਿੱਥੇ ਜਾਵਾਂ?
ਉਹ ਮੈਂ ਕਿਹੋ ਕਹਿਣਾ ਵੀ ਮੇਰੀ ਕੱਲੀ ਕੁੜੀ ਦਾ ਘਰ ਹੈ, ਮੇਰੇ ਪੁੱਤ ਦਾ ਵੀ ਘਰ ਹੈ। ਮੇਰੇ ਪੁੱਤ ਨੂੰ ਮੈਂ ਕੀ ਨਹੀਂ ਦਿੰਦਾ, ਸਾਰਾ ਕੁਝ ਹੀ ਦਿੰਦਾ।
ਮੇਰੀ ਗੱਲ ਸੁਣ ਲੈ ਸਰਦਾਰ ਜੀ, ਮੈਂ ਤਾਂ ਇੱਕ ਗੱਲ ਤੇਰੇ ਨਾਲ ਕਰਦੀ ਆ, ਜਾਂ ਤਾਂ ਆਪਦੀ ਧੀ ਦੇ ਕੋਲੇ ਜਾ ਕੇ ਰਹਿਣ ਲੱਗ ਜਾ ਤੇ ਨਹੀਂ ਫਿਰ ਸਾਨੂੰ ਸੌਖੇ ਕਰ ਦੇ, ਮੇਰੇ ਪੁੱਤ ਦੇ ਨਾਂ ਜ਼ਮੀਨ ਲਵਾ ਦੇ।
ਮਾਂ ਮੇਰੀ ਗੱਲ ਸੁਣ, ਇਹਦੇ ਨਾਲ ਮੱਥਾ ਮਾਰੇ ਦਾ ਕੋਈ ਫਾਇਦਾ ਨਹੀਂ। ਦੇਖ ਪਾਪਾ ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਇੱਕ ਗੱਲ ਦੱਸਦਾ, ਤੈਨੂੰ ਕੁੜੀ ਰੋਟੀਆਂ ਦੇ ਜਾ ਕਰੂ ਕੱਲ ਨੂੰ ਆ ਕੇ? ਰੋਟੀਆਂ ਤਾਂ ਤੈਨੂੰ ਤੇਰੀ ਨੂੰਹ ਨੇ ਦੇਣੀਆਂ, ਮੇਰੇ ਘਰ ਵਾਲੀ ਨੇ ਦੇਣੀਆਂ ਨੇ। ਤੈਨੂੰ ਕੁੜੀ ਰੋਟੀਆਂ ਦੇ ਜੂ? ਉਹ ਤਾਂ ਤੂੰ ਵਿਆਹਤੀ, ਉਹ ਤੈਨੂੰ ਹੁਣ ਇੱਥੇ ਰੋਟੀਆਂ ਆ ਕੇ ਦੇ ਦਿਆ ਕਰੂ? ਕੱਲ ਨੂੰ ਮੰਜੇ 'ਚ ਵੀ ਪਾਉਂਗੇ, ਬੁੜੇ ਹੋਵੋਗੇ, ਮੇਰੀ ਬਹੂ ਦਿਆ ਕਰੂ ਰੋਟੀਆਂ ਤੁਹਾਨੂੰ, ਤੇ ਮੈਂ ਹੀ ਦੇਊਂ ਤੁਹਾਨੂੰ ਰੋਟੀਆਂ, ਉਹ ਨਹੀਂ ਦਿੰਦੀ ਤੁਹਾਨੂੰ।
ਇਹਦਾ ਤਾਂ ਨਾ ਪੁੱਤ ਇਹ ਕੀ ਬੋਲੂਗਾ, ਇਹਦਾ ਤਾਂ ਨਾ ਕੇਰਾਂ ਉੱਥੇ ਬੀਪੀ ਵੱਧ ਗਿਆ। ਕੁੜੀ ਨੇ ਫੋਨ ਕਰਤਾ, ਕਹਿੰਦੀ ਮਾਂ ਪਾਪੇ ਦਾ ਬੀਜੀ ਬੀਪੀ ਵੱਧ ਗਿਆ ਤੇ ਮੈਂ ਨਾ ਇਧਰੋਂ ਕਹਿੰਦੀ ਗੱਡੀ ਕਰਾ ਕੇ ਭੇਜ ਦੇ ਤੇ ਪਾਪੇ ਨੂੰ ਇੱਥੇ ਲੈ ਜਾਓ। ਵੇਖ ਲਾ
ਮੈਨੂੰ ਪਤਾਗਾ, ਬਸ ਮੇਰੀ ਜਾਨ ਤੇ ਕੜਕੜਾਗਾ, ਮੈਂ ਮਰ ਜਾਣਾਗਾ। ਤੁਸੀਂ ਇੱਥੇ ਕੁੜੀ ਨੂੰ ਦੇ ਦਿਓ ਸਾਰਾ ਕੁਝ, ਜ਼ਮੀਨ ਜਾਇਦਾਦ ਨਾਂ ਲਵਾ ਦਿਓ ਉਹਦੇ ਬਸ।
ਓਏ ਨਾ ਪੁੱਤ ਨਾ ਨਾ, ਤੂੰ ਕਾਹਤੋਂ ਮਰ
ਮੈਂ ਪੁੱਤ ਇਹ ਇਹਦੇ ਮਗਰ ਨਾ ਲੱਗ, ਦਫਾ ਹੋਣਿਆ।
ਲੈ। ਉਹ ਕਿਉਂ ਤੈਨੂੰ ਦੱਸ ਮੈਂ ਕੀ ਕਹਿਣਾ, ਠੀਕ ਹੈ? ਇਹ ਕੁੜੀ ਨੂੰ ਨਹੀਂ ਪਸੰਦ ਹੁੰਦੀਆਂ, ਇਹਦਾ ਕੁੜੀ ਨੂੰ ਸਮਝਾਉਣਾ ਪਊਗਾ ਪੁੱਤ, ਗੱਲੀ ਬਾਤੀ ਕਹਿਣਾ ਉਹਨੂੰ ਵੀ ਤੂੰ ਆਪਦੇ ਘਰੇ ਹੀ ਲੋਟ ਹੈ, ਨਹੀਂ ਇੱਥੇ ਨਵਾਂ ਨੁਕਸਾਨ ਕਰ ਲਿਆ ਕੋਈ, ਫੇਰ ਵੱਡਾ ਹੋ ਜੂ ਗੱਲ। ਇਹ ਤਾਂ ਹੁਣ ਹੱਥ ਧੋ ਕੇ ਪੈ ਗਏ ਕੁੜੀ ਮਗਰ, ਇਹ ਤਾਂ ਨਹੀਂ ਰਹਿਣ ਦਿੰਦੇ ਕੁੜੀ ਨੂੰ। ਚਾਰ ਦਿਨ ਛੁੱਟੀਆਂ ਕੱਟਣ ਆਈ ਸੀ, ਉਹਦੀਆਂ ਛੁੱਟੀਆਂ ਦੁੱਬਰ ਕਰਤੀਆਂ ਉਹਨਾਂ ਨੇ। ਚੱਲ ਸਮਝਾਉਣਾ ਗੱਲੀ ਬਾਤੀ, ਕੁੜੀ ਨੂੰ ਸਮਝੂਗੀ, ਇਹ ਤਾਂ ਆਖੇ ਲੱਗਦੇ ਨੇ, ਇਹਨਾਂ ਨੂੰ ਤਾਂ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਕੁੜੀ ਨੂੰ ਸਮਝਾਉਣਾ ਗੱਲੀ ਬਾਤੀ।
ਮੰਮਾ ਮੰਮਾ ਮਾਮਾ ਤੇ ਨਾਨ ਬੀਬੀ ਹੈ ਨਾ, ਪਾਪੇ ਨਾਲ ਲੜੀ ਜਾਂਦੀਆਂ।
ਹਾਂ ਪੁੱਤ। ਹਾਂ। ਅੱਛਾ,
ਮੈਨੂੰ ਵੀ ਖੇਤ ਚੋਂ ਭਜਾਤਾ।
ਤੈਨੂੰ ਕੀ ਕਹਿੰਦੇ?
ਮੈਨੂੰ ਕਹਿੰਦੇ ਤੂੰ ਖੇਤ ਚ ਭੱਜਦਾ, ਖੇਤ ਚ ਕੀ ਕਰਦਾਗਾ?
ਅੱਛਾ, ਤੇਰਾ ਮਾਮਾ ਤੇ ਬੀਬੀ ਪਾਪੇ ਨਾਲ ਲੜੀ ਜਾਂਦੇ ਆ ਤੇਰੇ ਨਾਨੇ ਨਾਲ, ਹੈਂ?
ਹੂੰ।
ਉਹਨਾਂ ਦੀ ਮਾੜੀ ਗੱਲ ਆ। ਪਤਾ ਨਹੀਂ ਮੇਰੇ ਪਿਓ ਨੂੰ ਕਿਉਂ ਨਹੀਂ ਜਿਉਣ ਦਿੰਦੇ ਹੈਗੇ, ਵੀ ਉਹਦੇ ਨਾਲ ਕਿਹੜੀ ਗੱਲੋਂ ਲੜੀ ਜਾਂਦੇ ਆ। ਹੁਣ ਤੈਨੂੰ ਕੋਈ ਗੱਲ ਦਾ ਪਤਾ ਤਾਂ ਨਹੀਂ ਲੱਗਿਆ ਵਿੱਚੋਂ ਵੀ ਕਿਉਂ ਲੜਦੇ ਆ?
ਪਤਾ ਨਹੀਂ, ਆਏ ਨਹੀਂ ਪਤਾ ਮੰਮਾ।
ਆਏ ਨਹੀਂ ਪਤਾ ਲੱਗਿਆ ਪੁੱਤ? ਤੇ ਤੈਨੂੰ ਤਾਂ ਨਹੀਂ ਬਾਹਲਾ ਘੂਰਿਆ?
ਥੋਲੇ ਕੋਲੇ।
ਥੋੜਾ ਘੂਰਿਆ ਸੀ। ਚੱਲ ਕੋਈ ਗੱਲ ਨਹੀਂ ਪੁੱਤ, ਆਪਾਂ ਨਾ ਐ ਕਰਾਂਗੇ, ਬਹੁਤ ਦਿਨ ਹੋ ਗਏ ਆਇਆਂ ਨੂੰ, ਇੱਥੋਂ ਬਾਗੀ ਜਾਵਾਂਗੇ, ਕਿਉਂਕਿ ਚੱਲ ਮੇਰੇ ਨਾਲ ਲੜਦੀਆਂ ਸੀ ਉਹ ਗੱਲ ਜੁਦਾ ਸੀਗੀ, ਜਦੋਂ ਹੁਣ ਤੇਰੇ ਨਾਨੇ ਨਾਲ ਵੀ ਲੜੀ ਜਾਂਦੀਆਂ ਨੇ ਕਿ ਆਪਣੇ ਨਾਲ ਵੀ ਲੜੀ ਜਾਂਦੀਆਂ, ਇਦੋਂ ਤਾਂ ਆਪਾਂ ਆਪ- ਆਪਣੇ ਘਰ ਹੀ ਵਗ ਜਾਂਗੇ। ਹੈਂ?
ਓਕੇ।
ਜਾਣਾ ਕਿ ਰਹਿਣਾ ਹੁਣ ਤੂੰ ਹੋਰ?
ਜਾਣਾ ਗਾ ਬੱਚੇ।
ਆਪਾਂ ਨਹੀਂ ਹੁਣ ਇੱਥੇ ਰਹਿੰਦੇ, ਇੱਥੇ ਤਾਂ ਜੀ ਅੱਕ ਗਿਆ, ਨਾ ਤਾਂ ਏਸੀ ਦੀ ਹਵਾ ਹੀ ਲੈਣ ਦਿੰਦੇ ਆ, ਹਨਾ ਪੁੱਤ?
ਹਾਂਜੀ।
ਉੱਥੇ ਘਰੇ ਨਾ ਆਪਣੇ ਏਸੀ ਲੱਗਿਆ ਤਾਂ ਹੈਗਾ, ਉੱਥੇ ਮੌਜ ਨਾਲ ਪਿਆ ਰਿਹਾ ਕਰੀ। ਤੂੰ ਤਾਂ ਏਸੇ ਚਾਅ ਚ ਆਇਆ ਸੀ ਵੀ ਚੱਲ ਇਹਨਾਂ ਨੇ ਐਤਕੀ ਲਵਾਇਆ ਸੀਗਾ ਏਸੀ, ਵੀ ਠੰਡੀ ਹਵਾ ਦਿਆ ਕਰੂਗਾ। ਚੱਲ ਐਂ ਕਰ ਪੁੱਤ, ਤੂੰ ਇੱਥੇ ਬਹਿ ਜਾ, ਮੈਂ ਕਹਿੰਦੀ ਆ ਟੀਵੀ ਚੱਲੀ ਜਾਂਦਾ ਦੇਖ ਲੈ, ਮੈਂ ਨਾਟਕ ਚਲਾਈ ਬੈਠੀ ਸੀ, ਤੂੰ ਕਾਰਟੂਨ ਚਲਾ ਲਾ। ਹੈਂ, ਲਾ ਦਾਂ ਕਾਰਟੂਨ?
ਮੈਂ ਖੇਡਣ ਭੱਗ ਜਾਣਾ ਮੰਮਾ ਬਸ।
ਖੇਡਣ ਪੁੱਤ ਦੁਪਹਿਰੇ ਕਿੱਥੇ ਜਾਏਗਾ, ਇਹਨਾਂ ਨੇ ਫੇਰ ਬੋਲਣਾ ਤੈਨੂੰ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ, ਉੱਥੇ ਚੱਲ ਜੇ ਤੇਰਾ ਨਾਨਾ ਖੇਤ 'ਚ ਕੰਮ ਕਰਦਾ ਸੀ, ਤੂੰ ਉੱਥੇ ਖੇਡੀ ਜਾਂਦਾ ਸੀਗਾ ਸ਼ਾਮੇ ਖੇ ਹਨਾ, ਖਾਲ 'ਚ ਪਾਣੀ ਸੀਗਾ, ਤੇ ਵੀ ਕੀ ਹੁੰਦਾ ਜਵਾਕ ਨੂੰ ਹੁਣ ਇੱਥੇ ਧੁੱਪੇ ਧੁੱਪੇ ਭਜਾਇਆ ਲੈ ਦੇਖ। ਚੱਲ ਕੋਈ ਨਹੀਂ, ਫਿਰ ਆ ਜਾਣ ਦੇ ਡੈਡੀ ਨੂੰ ਘਰੇ, ਫਿਰ ਕਰਦੀ ਆ ਗੱਲ ਮੈਂ ਵੀ ਕੀ ਹੋ ਗਈ ਸੀਗੀ ਗੱਲਬਾਤ।
ਮੰਮੀ ਆਈ ਜਾਂਦੇ ਆ।
ਨੀ ਕਿਰਨਾ, ਤੂੰ ਫਿਕਰ ਨਾ ਕਰ ਭਾਈ, ਹੁਣ ਤਾਂ ਬਸ ਡੱਕਰੀ ਲੈ।
ਹਾਂਜੀ ਮੰਮੀ। ਅੱਛਾ, ਉਹ ਕਿਵੇਂ?
ਹਾਂ, ਬਸ ਤੂੰ ਸਮਝ ਜਾ, ਬਸ ਉਹ ਕਿਵੇਂ ਤੇ ਗੱਲ ਛੱਡ ਤੂੰ। ਮੈਂ ਤੈਨੂੰ ਕਹਿੰਦੀ ਆ, ਮੈਂ ਤਾਂ ਨਾ ਤੇਰੇ ਪਿਓ ਨੂੰ ਖੇਤ ਜਾ ਕੇ ਝਿੜਕ ਕੇ ਆਈ ਆ।
ਅੱਛਾ, ਕੁਛ ਬੋਲੇ ਨਹੀਂ ਉਹ?
ਉਹ ਬੋਲਣ ਦੀ ਉਹਦੇ ਕੋਲੇ ਕਿੱਥੋਂ ਹਿੰਮਤ ਆ ਮੇਰੇ ਮੂਹਰੇ ਬੋਲ ਜੇ। ਨਾਲੇ ਮੇਰੀ ਗੱਲ ਸੁਣ, ਜਿਹੜਾ ਤੈਨੂੰ ਉਹ ਭੱਜ ਭੱਜ ਪਈ ਸੀ ਨਾ, ਤੇਰੇ ਪਿਓ ਨਾਲ ਤਾਂ ਮੈਂ ਸਾਰੀਆਂ ਵੀੜੀਆਂ ਲਾ ਲਈਆਂ ਤੇ ਨਾਲੇ ਮੈਂ ਜੱਗੇ ਨੂੰ ਸਮਝਾਤਾ।
ਹੂੰ। ਅੱਛਾ।
ਪਹਿਲਾਂ ਤਾਂ ਕਰਦਾ ਸੀ ਭੈਣ ਭੈਣ, ਮੈਂ ਕਿਹਾ ਵੀ ਤੇਰੀ ਭੈਣ ਕਿੱਥੋਂ ਆ, ਤੇਰੀ ਜਨਾਨੀ ਨੂੰ ਤਾਂ ਰਵਾਇਆ ਉਹਨੇ।
ਹੂੰ। ਹੂੰ। ਫੇਰ?
ਕਹਿੰਦਾ ਫੇਰ ਹਾਂ ਮਾਂ ਗੱਲ ਤਾਂ ਤੇਰੀ ਠੀਕ ਹੈ। ਕਹਿੰਦਾ ਉਹਦੀ ਅੱਖ 'ਚ ਤਾਂ ਕਿਤੇ ਹੰਝੂ ਨਹੀਂ ਆਏ। ਤੇ ਮੈਂ ਕਿਹਾ ਐਤਕੀ ਤਾਂ ਉਹ ਬਲਾਈ ਰੋਈ, ਕਿਤੇ ਰੋਈ ਨਾ ਕਰੀ।
ਚਲ ਹੋਰ ਨੀ ਕੁਛ ਬੋਲੇ ਫਿਰ ਉਹ? ਐ ਨੀ ਕਿਹਾ ਵੀ?
ਉਹ ਕੀ ਕਹਿਣਾ ਸੀ ਪੁੱਤ, ਮੇਰੀ ਗੱਲ ਸੁਣ। ਨਾਲੇ ਆ ਤੂੰ ਮੂੰਹ ਜਾ ਕੇ ਮੁਰਝਾਈ ਬੈਠੀ ਆ, ਬੋਲਣ ਦੀ ਹਿੰਮਤ ਕਾਸ ਤੋਂ ਨਹੀਂ ਤੇਰੇ 'ਚ ਹੁਣ।
ਕੀ ਕਰਾਂ ਮੰਮੀ ਹੁਣ ਤੁਸੀਂ ਦੱਸੋ, ਹੁਣ ਇੱਕ ਤਾਂ ਐਂ ਜੇ ਲੱਗੀ ਜਾਂਦਾ ਆਈ ਵੀ ਸੀ ਤੇ ਕਲੇਸ਼ ਪੈ ਗਿਆ ਘਰੇ, ਸਾਰੀ ਗੱਲ ਮੇਰੇ ਸਿਰ ਆ ਗਈ। ਹੁਣ ਦੇਖਿਆ ਆਪ ਨੂੰ ਐ ਹੋਰ ਹੀ ਜੇ ਲੱਗੀ ਜਾਂਦਾ ਗਾ।
ਮੇਰੀ ਗੱਲ ਸੁਣ, ਇਹ ਗੱਲਾਂ ਤੋਂ ਨਾ ਤੂੰ ਘਬਰਾ, ਆਪਦੀ ਆਪ ਵਹਿਬਤਾਂ ਕਰਦੀ ਐ।
ਹੈ। ਜਦੋਂ ਉਹਨੂੰ ਮੈਂ ਕਹਿਤਾ ਸੀ ਵੀ ਆਪਦੇ ਮੁੰਡੇ ਨੂੰ ਵੀ ਭਾਈ ਜਿਹੜੀ ਚੀਜ਼ ਲਿਆ ਕੇ ਦੇਣੀ ਹੈ ਮੈਨੂੰ ਦੱਸੀ, ਚੋਰੀਆਂ ਚੋਰੀਆਂ ਆਪਦੇ ਪਿਓ ਤੋਂ ਚੀਜ਼ਾਂ ਮੰਗਵਾਉਂਦੀ ਆਏ, ਫਿਰ ਸਾਰਾ ਘਰ ਲੁਟਾਉਣਾ ਉਹਨੂੰ।
ਉਹੀ ਤਾਂ ਗੱਲ ਆ ਫਿਰ, ਇਸੇ ਗੱਲੋਂ ਤਾਂ ਫਿਰ ਗੁੱਸਾ ਆਉਂਦਾ ਗਾ। ਉਹ ਕਿਹੜਾ ਆਪਾਂ ਫਿਰ ਉਹਨੂੰ ਬਾਂਹ ਫੜ ਕੇ ਕੱਢੀ ਜਾਂਦੇ ਸੀਗੇ, ਜੇ ਜਦ ਖਦੀਆਂ ਕਰਦੀ ਆ ਤਾਂਹੀਓ ਆਪਾਂ ਨੇ ਕਿਹਾ ਗਾ।
ਫਿਰ ਮੇਰੀ ਗੱਲ ਸੁਣ ਲੈ ਪੁੱਤ, ਜੇ ਤਾਂ ਤੂੰ ਹੁਣ ਆਪਦੀ ਨਣਦ ਵੱਲ ਹੋਣਾ ਤਾਂ ਦੱਸ ਦੇ। ਹੁਣ ਤੂੰ ਕਸਮਾਨ ਤਾਂ ਕੇਰਾਂ ਪਵਾਤਾ ਤੇ ਹੁਣ ਢਿੱਲੀ ਢਿੱਲੀ ਹੋਈ ਜਾਨੀ ਐ, ਗੱਲ ਕੀ ਐ, ਤੂੰ ਮੈਨੂੰ ਖੁੱਲ ਕੇ ਦੱਸ।
ਨਾ ਨਾ, ਗੱਲ ਤਾਂ ਕੁਛ ਨਹੀਂ ਹੈਗੀ ਗੀ, ਬਸ ਮੈਂ ਤਾਂ ਊਂ ਚੰਗਾ ਜਿਹਾ ਨਹੀਂ ਲੱਗਿਆ ਹੈਗਾ, ਹੋਰ ਤਾਂ ਕੋਈ ਗੱਲ ਨਹੀਂ ਹੈਗੀ ਗੀ।
ਚੰਗਾ ਤਾਂ ਵੇਖ ਕਿਸੇ ਨੂੰ ਨਹੀਂ ਲੱਗਿਆ ਜਦੋਂ ਉਹ ਚਾਂਚੱਕ ਆ ਗਈ। ਇੰਨੇ ਦਿਨ ਵੀ ਕੋਈ ਰਹਿੰਦਾ ਹੁੰਦਾ? ਜੇ ਰਹਿਣੇ ਹੁੰਦੇ ਆ, ਕੋਈ ਬੰਦਾ ਕੰਮ ਧੰਦਾ ਕਰਵਾਵੇ, ਆਪਦੇ ਸ਼ੋਰ ਨੂੰ ਸੰਭਾਲ ਕੇ ਵੀ ਸੰਭਾਲ ਕੇ ਰੱਖੇ।
ਉਹ
ਉਹਨੂੰ ਪਤਾ ਨਹੀਂ ਵੀ ਦੁਕਾਨਾਂ ਤੇ ਨਹੀਂ ਜਾਂਦੇ, ਖੇਤਾਂ 'ਚ ਬੈਠੇ ਆ ਆਪਾਂ।
ਉਹੀ ਤਾਂ ਗੱਲ ਆ ਗਈ ਫਿਰ, ਸਮਝਾਵੇ ਕੌਣ ਇਹਨੂੰ, ਗੱਲ ਤਾਂ ਸਮਝਦੀ ਨਹੀਂ ਹੈਗੀ ਕਿਸੇ ਦੀ। ਉਹੀ ਗੱਲ ਨਾਲ ਮੈਂ ਉਹਨੂੰ ਕਿਹਾ ਹੈਗਾ ਵੀ ਭਾਈ ਤੀਜੇ ਦਿਨ ਆ ਜਾਨੀ ਆ, ਨਾ ਤੂੰ ਗਰਮੀ ਦੇਖਦੀ ਆ, ਨਾ ਹਾੜੀ ਦੇਖਦੀ, ਨਾ ਸੌਣੀ ਦੇਖਦੀ ਹੈਗੀ, ਚੱਕ ਕੇ ਮੂੰਹ ਤੀਜੇ ਦਿਨ ਆ ਜਾਨੀ ਹੈਗੀ। ਇੰਨੀ ਕਹਿਰ ਦੀ ਗਰਮੀ ਪੈਂਦੀ ਆ, ਹੁਣ ਆਪਾਂ ਉਹਨੂੰ ਏਸੀ ਵਾਲਾ ਕਮਰਾ ਦੇਈਏ ਕਿ ਆਪ ਬੈਠੀਏ?
ਪੁੱਤ ਮੇਰੀ ਗੱਲ ਸੁਣ, ਉਹ ਤਾਂ ਨਾ ਆਪਣੇ ਨਾਲ ਬਿਜਲੀ ਕਰੋੜ ਕੱਢਦੀ ਐ ਵੀ ਮੈਨੂੰ ਤਾਂ ਉਹ ਸਮਝਦੀ ਐ ਵੀ ਇਹ ਤਾਂ ਮੇਰੀ ਸਕੀ ਮਾਂ ਨਹੀਂ, ਤੇ ਤੈਨੂੰ ਆਪਦੀ ਸਕੀ ਭਰਜਾਈ ਨਹੀਂ ਸਮਝਦੀ।
ਹੂੰ
ਕੱਲਾ ਜੱਗਾ ਹੈ, ਜੱਗਾ ਉਹਦਾ ਮੋਹ ਕਰਦਾ ਸੀ, ਪਰ ਹੁਣ ਜੱਗਾ ਵੀ ਨਹੀਂ ਕਰਦਾ ਉਹਦਾ ਮੋਹ।
ਜੱਗੇ ਨੂੰ ਕਿਹੜਾ ਊਂ ਉਹ ਕਰਦੀ ਸੀ, ਮੁੱਠੀ 'ਚ ਰੱਖਣਾ ਚਾਹੁੰਦੀ ਸੀ ਵੀ ਜਿਹੜਾ ਮਾੜਾ ਮੋਟਾ ਹੈਗਾ ਗਾ ਜ਼ਮੀਨ ਜਾਇਦਾਦ ਅਸੀਂ ਵੰਡ ਕੇ ਉਹ ਕਰ ਲਾਂਗੇ, ਨਹੀਂ ਤਾਂ ਮੇਰੇ ਹੱਥੋਂ ਜਾਊਗੀ।
ਨਾ ਫਿਰ ਮੇਰੀ ਗੱਲ ਸੁਣ, ਮੈਂ ਕਿਹੜਾ ਕਮਲੀ ਐ, ਮੈਂ ਦੇਣ ਨਹੀਂ ਜਾਣਦੀ ਵੀ ਐਂ ਦੇਈਦਾ ਹੁੰਦਾ ਜਵਾਕਾਂ ਜੱਲਿਆਂ ਨੂੰ, ਕੁੜੀ ਨੂੰ? ਤੇ ਤੇਰਾ ਪਿਓ ਮੂਹਰੇ ਹੋ ਹੋ ਕੇ ਕਰਦਾ ਇਹ ਬਹਿਬਤਾਂ।
ਉਹੀ ਤਾਂ ਗੱਲ ਆ ਗਈ।
ਚੱਲ ਕੋਈ ਨਾ, ਮੇਰੇ ਵਾਸਤੇ ਕਰੜੀ ਜੀ ਚਾਹ ਬਣਾ ਦੇ ਚੰਗਾ, ਮੇਰੀਆਂ ਤਾਂ ਨਾ ਲੱਤਾਂ ਦੁਖਣ ਲੱਗ ਗਈਆਂ ਉੱਥੇ ਖਾਲ ਖੂਲ ਟੱਪਦੀ ਦੀ।
ਚੱਲ ਗਰਮੀ ਵਾਲੀ ਆ ਮੰਮੀ, ਤੁਸੀਂ ਤਾਂ ਆਪ ਸਿੱਖੋ ਦੁਪਹਿਰੇ ਕੀ ਸੀਗਾ।
ਚੱਲ ਚੰਗਾ, ਚਾਹ ਬਣਾ ਦੇ।
ਠੀਕ ਆ, ਚੰਗਾ ਬਣਾਉਣੀ ਆ।
ਹਾਏ ਹਾਏ, ਲੱਤਾਂ ਜਿਹੀਆਂ ਟੁੱਟੀ ਜਾਂਦੀਆਂ।
ਡੈਡੀ ਆ ਗਏ।
ਹੋਰ ਪੁੱਤ ਠੀਕ ਹੈ?
ਮੈਂ ਤਾਂ ਠੀਕ ਆ ਡੈਡੀ, ਤੁਸੀਂ ਆਪਦਾ ਦੱਸੋ।
ਹੂੰ, ਵਧੀਆ ਪੁੱਤ, ਮੈਨੂੰ ਕੀ ਹੋਇਆ, ਠੀਕ ਠਾਕ ਆ ਸਾਰੇ।
ਹੋਣਾ ਤਾਂ ਕੀ ਆ, ਜਿਹੜਾ ਕੁਝ ਹੋਇਆ ਨਾ ਮੈਨੂੰ ਸਾਰਾ ਕੁਝ ਪਤਾ ਹੀ ਆ। ਨਾ ਖੇਤ 'ਚ ਜਾ ਕੇ ਇਹ ਸਾਰੇ ਤੇਰੇ ਨਾਲ ਕਿਉਂ ਲੜੇ ਅੱਜ?
ਓਹੋ, ਤੈਨੂੰ ਕਿਹਨੇ ਦੱਸਤਾ ਵੀ ਖੇਤ ਮੇਰੇ ਨਾਲ ਲੜੇ ਆ ਇਹ?
ਡੈਡੀ ਮੇਰੀ ਗੱਲ ਸੁਣੋ, ਗੈਰੀ ਨੂੰ ਤੁਸੀਂ ਖੇਤ ਲੈ ਗਏ ਸੀ ਨਾ ਆਪਦੇ ਨਾਲ, ਤੇ ਉਹਨੇ ਮੈਨੂੰ ਆ ਕੇ ਘਰੇ ਸਾਰਾ ਕੁਝ ਦੱਸਿਆ। ਉਹ ਕਹਿੰਦਾ ਮੰਮਾ ਨਾਨੀ ਤੇ ਮਾਮਾ ਨਾ ਡੈਡੀ ਨਾਲ ਪਾਪਾ ਨਾਲ ਲੜੀ ਜਾਂਦੇ ਆ ਬਾਹਲਾ ਜ਼ਿਆਦੇ, ਤੇ ਜਵਾਕ ਹੁਣ ਝੂਠ ਤਾਂ ਨਹੀਂ ਬੋਲਦਾ ਹੈਗਾ ਨਾ। ਗੱਲ ਕੀ ਹੋ ਗਈ ਸੀ ਡੈਡੀ, ਕਾਹਤੋਂ ਲੜਦੇ ਆ ਤੇਰੇ ਨਾਲ?
ਓ ਪੁੱਤ ਬਸ ਇਹ ਤਾਂ ਤੈਨੂੰ ਪਤਾ ਤਾਂ ਹੈਗਾ ਨਾ ਕਲੇਸ਼ਣਾਂ ਦਾ, ਸਾਰਾ ਦਿਨ ਇਹਨਾਂ ਨਾਲ ਲੜਾਈ ਕਰਨੀ ਹੁੰਦੀ ਆ, ਹੋਰ ਕੀ ਕਰਨਾ ਹੁੰਦਾ। ਬਾਕੀ ਉਹ ਜਵਾਕ ਨੂੰ ਕੀ ਪਤਾ, ਉਹਨੂੰ ਕਹੀ ਜਾਂਦੀ ਆ ਵੀ ਜਵਾਕ ਖਾਂਦਾ ਪੀਂਦਾ ਸੌ ਕੁਛ, ਜਵਾਕ ਤਾਂ ਖਾਂਦੇ ਹੀ ਹੁੰਦੇ ਆ ਨਾਨਕੇ ਆ ਕੇ, ਠੀਕ ਹੈ, ਜਵਾਕ ਨਹੀਂ ਖਾਣਗੇ ਹੋਰ ਕੌਣ ਖਾਊਗਾ? ਬਾਕੀ ਜਦੋਂ ਉਹਨੇ ਕੋਈ ਜਵਾਕ ਨੇ ਚੀਜ਼ ਖਾਣੀ ਹੁੰਦੀ ਆ, ਉਹਨੂੰ ਚੁੱਪ ਕਰਕੇ ਮੈਂ ਕਿਹਾ ਹੋਇਆ ਵੀ ਤੈਨੂੰ ਪ੍ਰਕਾਸ਼ ਦੀ ਦੁਕਾਨ ਤੇ ਵਗ ਜਾ ਕਰ, ਇਹਨਾਂ ਦੇ ਸਾਹਮਣੇ ਨਾ ਖਾਇਆ ਕਰ, ਇਹਨਾਂ ਇਹਦਾ ਨੀਤ ਮਾੜੀ ਹੈ, ਇਹਦਾ ਕਿਸੇ ਜਵਾਕ ਨੂੰ ਜਰਦੀਆਂ ਨਹੀਂ ਖਾਂਦੀਆਂ।
ਡੈਡੀ ਮੇਰੀ ਗੱਲ ਸੁਣੋ, ਉਹ ਭੋਰਾ ਭਾਰਾ ਜਵਾਕ ਆ, ਮੈਂ ਗੱਲ ਸਾਰੀ ਸਮਝ ਗਈ। ਇਹਦੇ ਵਿੱਚ ਫਿਰ ਗਾਹਾਂ ਤੁਹਾਡੇ ਨਾਲ ਲੜਨ ਦੀ ਕੀ ਲੋੜ ਸੀ? ਮੇਰੇ ਨਾਲ ਲੜ ਤਾਂ ਪਈ ਸੀਗੀ ਭਾਬੀ, ਮੈਨੂੰ ਕਹਿੰਦੀ ਆ ਕਿ ਉਹ ਖਾਈ ਜਾਂਦਾ ਕੁਰਕੁਰੇ, ਐਂ ਕਰੀ ਜਾਂਦਾ। ਡੈਡੀ, ਬੋਲਦੀ ਤਾਂ ਮੈਂ ਹੈ ਨਹੀਂ ਸੀ, ਮੈਂ ਨਾ ਅੱਕੀ ਹੋਈ ਬੋਲੀ। ਮੇਰੇ ਮੁੰਡੇ ਨੂੰ ਕਹਿੰਦੀ ਉਹਦੇ ਕਿਹੜਾ ਗੋਲੀ ਵੱਜੀ ਆ, ਵੀ ਕਹਿਣ ਨੂੰ ਤੂੰ ਜਵਾਕ ਦੇ ਥੱਪੜ ਮਾਰਦੀ ਮੈਨੂੰ ਗੁੱਸਾ ਨਾ ਆਉਂਦਾ। ਗੱਲ ਕਰਾਂ ਜਿਹੜਾ ਗੋਲੀਆਂ ਗੋਲੀਆਂ ਵੱਜੀਆਂ, ਮੇਰੇ ਕੱਲਾ ਕੱਲਾ ਪੁੱਤ ਆ, ਐਡੀ ਗੱਲ ਤਾਂ ਮੈਂ ਕਹਾਉਂਦੀ ਨਹੀਂ ਹੈਗੀ।
ਪੁੱਤ, ਮੈਨੂੰ ਪਤਾ ਸਾਰਾ ਕੁਝ, ਠੀਕ ਹੈ? ਗੱਲ ਕਰ, ਮੈਂ ਤੈਨੂੰ ਆਪ ਹੀ ਕਹਿਣਾ, ਤੂੰ ਇਹਨਾਂ ਮਗਰ ਨਹੀਂ ਲੱਗਣਾ, ਠੀਕ ਹੈ? ਤੂੰ ਜਵਾਕ ਨੂੰ ਕਹਿ ਸਮਝਾ ਕੇ ਰੱਖ, ਕੁਛ ਨਹੀਂ ਹੁੰਦਾ। ਇਹਦਾ ਕਲੇਸ਼ ਪਾਉਂਦੀਆਂ ਰਹਿੰਦੀਆਂ, ਪਹਿਲੇ ਦਿਨ ਤੋਂ ਆਦਤ ਹੈ ਇਹਨਾਂ ਦੀ, ਇਹ ਕਿਹੜਾ ਹੁੰਦੀ ਹੈ।
ਡੈਡੀ, ਮੈਂ ਤੈਨੂੰ ਉਹਦੇ ਕਿਹਾ ਸੀ ਨਾ, ਉਹਦੇ ਚਾਚੀ ਤੇ ਤੁਸੀਂ ਮੈਨੂੰ ਕਹਿਣ ਲੱਗ ਗਏ ਵੀ ਜਾ ਨਾ ਰਹਿ ਪਾ, ਜੇ ਮੈਂ ਵਗ ਜਾਂਦੀ ਨਾ ਅੱਜ ਤੇਰੇ ਨਾਲ ਇਹ ਕਲੇਸ਼ ਨਾ ਪਾਉਂਦੀਆਂ। ਤੇਰਾ ਵੀ ਜੀਣਾ ਦੁੱਭਰ ਕੀਤਾ ਪਿਆ ਮੇਰੇ ਕਰਕੇ ਸੱਚੀ।
ਉਹ ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ, ਕੁਛ ਲੰਘ ਗਈ, ਕੁਛ ਲੰਘ ਜੂ, ਐਂ ਟਾਈਮ ਪਾਸ ਹੋ ਜੂਗਾ, ਤੂੰ ਬੇਸੰਸ ਰਹਿ, ਠੀਕ ਹੈ? ਬਾਕੀ ਤੈਨੂੰ ਮੈਂ ਜਿਹੜੀ ਗੱਲ ਸਮਝਾਉਣਾ ਹੁੰਦਾ, ਇੰਨਾ ਮਗਰ ਥੋੜੀ ਲੱਗਣਾ, ਲੋਕਾਂ ਮਗਰ ਵੀ ਦੇਖਣਾ ਪੈਂਦਾ ਸਾਰਾ ਕੁਛ, ਪਿੰਡ 'ਚ ਵੀ ਦੇਖਣਾ ਪੈਂਦਾ ਹੁੰਦਾ, ਠੀਕ ਹੈ? ਇਹ ਤਾਂ ਕਲੇਸ਼ ਪਾਈ ਜਾਣਗੀਆਂ। ਜੇ ਮੈਂ ਤੇਰੇ ਨਾਲ, ਤੂੰ ਮੇਰੇ ਨਾਲ, ਤੇਰੇ ਨਾਲ ਕੁਛ ਨਾ ਰੱਖੂਗਾ ਕਿ ਮੈਂ ਫਰਕ ਰੱਖਣ ਲੱਗਾ, ਲੋਕ ਕੀ ਸੋਚਣਗੇ, ਠੀਕ ਹੈ? ਮੈਂ ਤਾਂ ਬਾਹਲੀਆਂ ਡੂੰਘੀਆਂ ਗੱਲਾਂ ਸੋਚਦਾ ਪੁੱਤ, ਤੂੰ ਕੋਈ ਇਹੋ ਜਿਹੀ ਗੱਲ ਨਾ ਸੋਚਿਆ ਕਰ।
ਉਹ ਤਾਂ ਚਲੋ ਠੀਕ ਹੈ ਡੈਡੀ, ਮੈਂ ਸਮਝ ਗਈ ਤੁਹਾਡੀ ਗੱਲ ਸਾਰੀ, ਠੀਕ ਆ। ਤੇ ਗੱਲ ਕਰਨਾ ਹੁਣ ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਸੀਗੀ, ਹੁਣ ਨਾ ਤੁਸੀਂ ਮੈਨੂੰ ਰੋਕਿਓ ਨਾ, ਮੈਂ ਜਾਊਂਗੀ, ਕਿਉਂਕਿ ਹੁਣ ਤਾਂ ਮੇਰੇ ਜਵਾਕ ਨੇ ਵੀ ਕਹਿਤਾ ਵੀ ਮੰਮਾ ਮੇਰਾ ਇੱਥੇ ਜੀਅ ਨਹੀਂ ਲੱਗਦਾ, ਆਪਾਂ ਜਾਵਾਂਗੇ। ਤੇ ਕਿਉਂਕਿ ਆ ਰੋਜ਼ ਰੋਜ਼ ਦਾ ਕਲੇਸ਼ ਹਨਾ ਦੰਦਾ ਕਈ ਵਾਰ ਜਵਾਕ ਤੇ ਪੈ ਜੇ, ਮੈਂ ਉਹ ਨਹੀਂ ਚਾਹੁੰਦੀ ਹੈਗੀ, ਤਾਂ ਕਰਕੇ ਨਾ ਅਸੀਂ ਇੱਥੋਂ ਵਗ ਹੀ ਜਾਵਾਂਗੇ ਹੁਣ। ਉਹ ਵੀ ਜਾ ਕੇ ਇਹਨੇ ਸਕੂਲ ਦਾ ਕੰਮ ਜਿਹਾ ਪਿਆ ਇਹਦਾ, ਉਹ ਕਰਨ ਵਾਲਾ ਰਹਿੰਦਾ ਗਾ।
ਦੇਖ ਪੁੱਤ, ਉਹ ਤਾਂ ਕਰਨੇ ਤੂੰ ਆਪਦੀ ਮਰਜ਼ੀ, ਠੀਕ ਹੈ? ਮੈਂ ਤੈਨੂੰ ਐਂ ਕਹਿੰਦਾ ਸੀ, ਚੱਲ ਤੂੰ ਇਹ ਜਿੰਨੇ ਚਿਰ ਇੰਨਾ ਚਿਰ ਕੱਟ ਲੈ, ਇੱਕ ਦੋ ਦਿਨ ਹੋਰ ਲਾ ਜਾ, ਫਿਰ ਤੂੰ ਵਗ ਜੀ, ਫਿਰ ਮੈਂ ਹਟਾਉਂਦਾ ਨਹੀਂ, ਠੀਕ ਹੈ? ਵਿੱਚ ਦੀ ਫੇਰ ਛੁੱਟੀਆਂ ਚ ਆ ਜਾ, ਕੋਈ ਗੱਲ ਨਹੀਂ, ਇਹ ਤਾਂ ਕਰਦੇ ਹੁੰਦੇ ਆ, ਚੱਲ ਇੰਨੇ ਨਾਲ ਤੇਰਾ ਪਾਸਾ ਹਟ ਜੂ ਤਾਂ ਜਵਾਕ ਕੰਮ ਕਰ ਲੂ ਸਕੂਲ ਦਾ।
ਠੀਕ ਹੈ ਡੈਡੀ। ਠੀਕ ਹੈ ਡੈਡੀ। ਹੁਣ ਤੱਕ ਤਾਂ ਦੇਖੋ ਮੈਂ ਝੱਲੀ ਗਈ, ਤੁਹਾਡੇ ਨਾਲ ਬਹੁਤ ਜ਼ਿਆਦਾ ਲੜੀ ਜਾਂਦੇ ਰਹਿੰਦੇ ਆ ਹਨਾ, ਮੇਰੇ ਨਾਲ ਜੋ ਵੀ ਕੀਤਾ ਮੈਂ ਉਹ ਵੀ ਝੱਲੀ ਗਈ। ਗੱਲ ਕਰ ਜਿੱਦੇ ਹੁਣ ਕੋਈ ਬੋਲਿਆ ਨਾ ਉਹਦੇ ਫਿਰ ਮੈਂ ਇਹੋ ਜਿਹੀ ਗੱਲ ਕਹੂੰਗੀ ਵਿੱਚੋਂ ਜਿਹੜਾ ਇਹਨਾਂ ਨੂੰ ਜਵਾਬ ਨਹੀਂ ਆਉਣਾ ਹੈਗਾ।
ਉਹ ਚੱਲ ਕੋਈ ਨਾ ਪੁੱਤ, ਬੜਾ ਕਲੇਸ਼ ਵੀ ਮਾੜਾ ਹੁੰਦਾ ਘਰੇ, ਠੀਕ ਹੈ? ਬੁਰਾ ਅਸਰ ਪੈਂਦਾ ਹੁੰਦਾ, ਕੋਈ ਗੱਲ ਨਹੀਂ। ਜੇ ਤੈਨੂੰ ਹੁਣ ਇਹ ਤੋਂ ਬਾਅਦ ਕੁਛ ਕਹਿਣ ਲੱਗੇ, ਫਿਰ ਤੂੰ ਆਪਦੀ ਮਰਜ਼ੀ ਕਰ ਲਈ, ਕਿਹੜਾ ਮੇਰੇ ਕਹੇ ਤੂੰ ਤੈਨੂੰ ਜਿਹੜੀ ਗੱਲ ਕਹੀ ਹੈ, ਸਮਝਾਈ ਹੈ, ਉਨੀ ਗੱਲ ਸਮਝ ਲੈ ਬਸ ਤੂੰ।
ਠੀਕ ਹੈ ਡੈਡੀ, ਮੇਰੀ ਗੱਲ ਸੁਣੋ, ਕਦੋਂ ਕਦੇ ਆਏ ਹੋ ਹੁਣ ਤੁਸੀਂ ਖੇਤੋਂ?
ਮੈਂ ਬਸ ਪੁੱਤ ਥੋੜਾ ਚਿਰ ਹੀ ਹੋਇਆ ਇਹਨੂੰ।
ਚਾਹ ਚੂਹ ਦੇਤੀ ਤੈਨੂੰ?
ਚਾਹ ਮੈਂ ਪੀ ਲਈ ਪੁੱਤ, ਪਾਣੀ ਤਾਂ ਨਹੀਂ ਪੀ ਲਿਆ ਸੀ, ਕੋਈ ਗੱਲ ਨਹੀਂ, ਸਾਰਾ ਕੁਝ ਪੀ ਕੇ ਆਇਆ ਮੈਂ।
ਤੁਸੀਂ ਕਿੱਥੇ ਪੀ ਲਿਆ, ਮੈਨੂੰ ਐਂ ਤਾਂ ਦੱਸੋ।
ਉਹ ਪੁੱਤ, ਮੈਂ ਉੱਥੇ ਗੁਆਂਢੀਆਂ ਦੇ ਪੀ ਲਿਆ ਸੀ ਆਪਣੇ ਉਹਨੇ।
ਨਹੀਂ ਨਹੀਂ, ਚਾਹ ਪਾਣੀ ਪੀਏ, ਮੈਂ ਲੈ ਕੇ ਆਉਣੀ ਆ ਡੈਡੀ ਪਾ ਕੇ ਹੋਰ।
ਚੱਲ ਫਿਰ ਤੂੰ ਬਣਾ ਲਿਆ ਕੁੱਟ।
ਤੂੰ ਪੈ ਜਾ ਇੱਥੇ, ਕੋਈ ਨਹੀਂ, ਮੈਂ ਲੈ ਕੇ ਆਉਣੀ ਚਾਹ।
ਕੋਈ ਨਾ, ਬਣਾ ਲਿਆ। ਉਹ ਪੁੱਤ, ਤੈਨੂੰ ਕੀ ਦੱਸਾਂ ਮੈਂ, ਇਹਨਾਂ ਦੇ ਕਲੇਸ਼ ਦੇ ਮਾਰੇ ਤਾਂ ਬੜਾ ਕੁਛ ਕਰਨਾ ਪੈਂਦਾ, ਮੇਰੀ ਤਾਂ ਮਜਬੂਰੀ ਹੈ, ਠੀਕ ਹੈ? ਜੇ ਮੈਂ ਹੁਣ ਇਹਦੇ ਨਾਲ ਲੜਦਾ ਫਿਰ ਵੀ ਔਖਾ ਹੋ ਜਾਂਦਾ। ਚੱਲ ਪੁੱਤ, ਜਿਵੇਂ ਤੇਰੀ ਗਾਹਾਂ ਤੂੰ ਆਪਦੀ ਮਰਜ਼ੀ ਹੈ, ਮੇਰੀ ਤਾਂ ਥੋੜ੍ਹੀ ਲੰਘ ਗਈ, ਥੋੜ੍ਹੀ ਹੋਰ ਲੰਘ ਜੂ, ਠੀਕ ਹੈ? ਥੋੜ੍ਹਾ ਚਿਰ ਸਾਲੀ ਹੁੰਦਾ ਵਾ।
ਨਾ ਵਿੱਚ ਚਾਹ ਪਈ ਤਾਂ ਸੀ, ਤੇ ਆ ਹੋਰ ਚਾਹ ਬਣਾਉਣ ਨੂੰ ਦੱਸ ਕੀ ਹੋਇਆ ਸੀ?
ਮੰਮੀ, ਡੈਡੀ ਨੇ ਪੀਣੀ ਸੀਗੀ ਚਾਹ, ਮੈਂ ਕਿਹਾ ਚੱਲ ਮੈਂ ਤਾਜ਼ੀ ਬਣਾ ਦਿੰਨੀ ਆ। ਇਹਨੂੰ ਘੰਟਾ ਹੋ ਗਿਆ ਚਾਹ ਨੂੰ ਬਣੀ ਨੂੰ, ਬਾਹਲੀ ਬੇਹੀ ਜੀ ਸੀਗੀ, ਤਾਂ ਕਰਕੇ ਮੈਂ ਨਾ ਤਾਜ਼ੀ ਜੀ ਬਣਾਤੀ ਚਾਹ।
ਮੇਰੀ ਗੱਲ ਸੁਣ, ਇਹ ਕਿਹੜਾ ਡੈਡੀ ਦੇ ਲੰਘਦੀ ਨਹੀਂ ਸੀ, ਮੈਂ ਤਾਂ ਹੁਣ ਤਾਂ ਪੀਤੀ ਸੀ। ਆਏਂ ਕਹਿ ਨਾ ਵੀ ਮੈਂ ਆਪਦੇ ਪਿਓ ਨੂੰ ਆਪਦੇ ਹੱਥ ਨਾਲ ਬਣਾ ਕੇ ਦਿੰਨੀ ਆ, ਵੀ ਇਹ ਸੱਸ ਨੂੰ ਹਾਂ ਮਾੜਾ ਖਵਾਉਂਦੀਆਂ ਮੇਰੇ ਪਿਓ ਨੂੰ।
ਦੇਖ
ਪਹਿਲਾਂ ਕਲੇਸ਼ ਥੋੜਾ ਪਾਇਆ ਜਿਹੜਾ ਹੁਣ ਪਵਾਏਂਗੀ?
ਦੇਖੋ ਮਾਂ, ਮੈਂ ਤਾਂ ਇਹੋ ਜਿਹਾ ਕੁਛ ਨਹੀਂ ਕਹਿੰਦੀ ਹੈਗੀ, ਤੇ ਨਾਲੇ ਕਲੇਸ਼ ਪਵਾਉਣ ਨੂੰ ਮੈਂ ਇਹੋ ਜਿਹਾ ਕੀ ਕਰਤਾ ਜਿਹੜਾ ਸੱਚੀ ਤੁਸੀਂ ਦੋਨੇ ਹੀ, ਮ, ਤੂੰ ਹੋਈ ਤੇ ਤੇਰੀ ਨੂੰਹ ਹੋਈ, ਮੇਰੇ ਤਾਂ ਮਗਰ ਹੀ ਪਈਆਂ ਪਈਆਂ ਤੇ ਨਾਲੇ ਮੇਰੇ ਪਿਓ ਦੇ।
ਨੀ ਨਾਲੇ ਕਰ ਜਾਨੀ ਐ, ਨਾਲੇ ਕਹਿ ਦਿੰਨੀ ਐ। ਮੇਰੀ ਗੱਲ ਸੁਣ, ਹੋਣਾ ਹੁਣ ਤੈਨੂੰ ਪਤਾ ਨਹੀਂ ਲੱਗਦਾ ਵੀ ਜੱਗ ਅੱਧਾ ਪਿਆ ਚਾਹ ਦਾ, ਇਹ ਚ ਹੁਣ ਦਾਣੇ ਚ ਪਾਵਾਂਗੇ। ਇਹ ਚਾਹ ਤੇਰੇ ਪਿਓ ਦੇ ਕੀ ਲੰਘਦੀ ਨਹੀਂ ਸੀ ਵੀ ਸੱਜਰੀ ਬਣਾ ਕੇ ਦਿੰਨੀ ਆ ਦੁੱਧ ਚ ਪੱਤੀਆਂ ਪਾ ਪਾ। ਕਿੰਨਾ ਕੁ ਚਿਰ ਦੇਂਗੀ? ਇੱਕ ਦਿਨ ਆ, ਦੋ ਦਿਨ ਆ, ਫਿਰ ਉੱਥੇ ਜਾ ਵੜੇਂਗੀ ਆਪਦੇ ਸਹੁਰੀ, ਮੁੜ ਕੇ ਤਾਂ ਫਿਰ ਉਹਨੇ ਆਹੀ ਚਾਹ ਪੀਣੀ ਹੈ। ਸਾਨੂੰ ਪਤਾ ਨਹੀਂ, ਮੇਰਾ ਬੰਦਾ ਮੈਨੂੰ ਪਤਾ ਹੈ ਵੀ ਕਿਵੇਂ ਦੇ ਦੇਈਦਾ ਹੁੰਦਾ, ਤੈਨੂੰ ਵੱਧ ਪਤਾ।
ਐਂ ਤਾਂ ਮੈਨੂੰ ਪਤਾ ਮਾਂ, ਮੈਨੂੰ ਇਹ ਵੀ ਪਤਾ ਵੀ ਤੁਸੀਂ ਕਿੰਨੀ ਕੁ ਉਹਦੀ ਸੇਵਾ ਕਰਦੇ ਹੋ। ਚੱਲ ਵਧੀਆ ਜਿਹੜੀ ਕਰੀ ਜਾਂਦੇ ਹੋ, ਚੰਗੀ ਗੱਲ ਆ, ਗੱਲ ਤੁਹਾਡੀ ਜਮਾ ਸਹੀ ਆ।
ਬੂ ਮੈਂ ਮਰ ਜਾ ਵੇ ਲੋਕੋ, ਵੇ ਵੇਖ ਲੋ ਵੇ ਮੇਰੀ ਧੀ ਕਿਹੇ ਜੇ ਚੱਜ ਕਰਦੀ ਐ। ਆ ਮੈਨੂੰ ਕਹਿੰਦੀ ਐ ਵੀ ਮੇਰੇ ਪਿਓ ਦੀ ਸੇਵਾ ਨਹੀਂ ਕਰਦੇ, ਉਹ ਅੰਦਰ ਚੌਰਾ ਬੜਿਆ ਬੈਠਾ, ਉਹਨੂੰ ਨਹੀਂ ਪਤਾ ਲੱਗਦਾ। ਮੇਰੀ ਨੂੰਹ ਸੱਚ ਹੀ ਕਹਿੰਦੀ ਸੀ, ਤੂੰ ਜਦ ਖਦੀਆਂ ਕਰਨੋਂ ਨਹੀਂ ਹਟਦੀ।
ਓ ਹੋ ਹੋ ਮਾਂ, ਐਡੀ ਤਾਂ ਗੱਲ ਹੀ ਹੈ ਨਹੀਂ ਸੱਚੀ ਜਿੰਨੀ ਤੁਸੀਂ ਚੱਕ ਲੈਂਦੇ ਹੋ। ਐਂ ਭਾਬੀ ਕਰਦੀ ਐਂ ਤੂੰ, ਕੋਈ ਨਹੀਂ ਮੈਂ ਵਗ ਜੂੰਗੀ, ਜੇ ਤੁਸੀਂ ਬਾਹਲਾ ਕਰਦੇ ਹੋ ਨਾ ਮੈਂ ਨਹੀਂ ਰਹਿੰਦੀ ਹੈਗੀ ਇੱਥੇ। ਕਾਹਦੇ ਪਿੱਛੇ ਕਿਹੜੇ ਪਏ ਹੋਗੇ, ਉਹੀ ਕਲੇਸ਼ ਪਾਈ ਜਾਂਦੇ ਬਿਨਾਂ ਗੱਲ ਤੋਂ।
ਜੇ ਜਾਣਾ ਨਾ ਭਾਈ ਕੋਈ ਨਾ, ਮੈਂ ਆਪਦੀ ਨੂੰਹ ਨੂੰ ਕਹਿ ਦਿੰਨੀ ਆ ਤੈਨੂੰ ਸੂਟ ਲਿਆ ਦੂਗੀ, ਐਵੇਂ ਫਿਰ ਸਾਡੇ ਪਿੱਛੇ ਕਲੇਸ਼ ਪਾਈ ਜਾਏਗਾ। ਤੇਰਾ ਪਿਓ ਕਹੂਗਾ ਵੀ ਮੇਰੀ ਨੂੰਹ ਨੂੰ ਨਹੀਂ ਕੁਛ ਦਿੱਤਾ, ਖਾਲੀ ਤੋਰਤੀ। ਨਾ ਧੀ ਨੂੰ ਨਹੀਂ ਕੁਛ ਦਿੱਤਾ, ਬੂ ਨੂੰਹ ਨੂੰ ਤਾਂ ਕਿੱਥੋਂ ਦਿੰਦਾ ਉਹ। ਉਹ ਤਾਂ ਮੇਰੇ ਤੇ ਮੇਰੀ ਨੂੰਹ ਕੰਨੀ ਤਾਂ ਝਾਕਦਾ ਹੀ ਨਹੀਂ, ਉਹਨੂੰ ਤਾਂ ਕੱਲੀ ਧੀ ਤੇ ਦੋਹਤਾ ਹੀ ਦਿਸਦਾ, ਅਸੀਂ ਤਾਂ ਦਿਸਦੇ ਹੀ ਨਹੀਂ ਉਹਨੂੰ ਘਰ 'ਚ ਵੱਸਦੇ।
ਮੇਰੀ ਗੱਲ ਸੁਣੋ ਮਾਂ, ਕਾਹ ਤੋਂ ਔਖੇ ਹੋਈ ਜਾਂਦੇ ਹੋਗੇ? ਮੈਨੂੰ ਤਾਂ ਸੂਟ ਦੀ ਲੋੜ ਨਹੀਂ ਹੈਗੀ, ਮੇਰੇ ਸਹੁਰੇ ਨਾ ਮੈਨੂੰ ਬਹੁਤ ਕੁਛ ਲਿਆ ਦਿੰਦੇ ਆ, ਠੀਕ ਹੈ। ਜਿਹੜਾ ਪਿਆਰ ਮੈਨੂੰ ਇੱਥੋਂ ਨਹੀਂ ਮਿਲਿਆ ਨਾ, ਉਹ ਗਾਹਾਂ ਜਾ ਕੇ ਮੈਨੂੰ ਮਿਲ ਗਿਆ। ਮੇਰੀ ਸੱਸ ਦਾ ਵੀ ਸੁਭਾਅ ਬੜਾ ਹੀ ਚੰਗਾ ਗਾ।
ਪਤਾ ਲੱਗ ਗਿਆ ਮੈਨੂੰ ਤੇਰੇ ਪਿਆਰ ਦਾ। ਆ ਜਿਹੜੀ ਆ ਚਾਹ ਨੂੰ ਬੇਹੀ ਸਮਝਦੀ ਐ ਨਾ, ਸੱਜਰੀਆਂ ਕਰ ਕਰ ਦਿੰਨੀ ਐ, ਤਾਂ ਤੈਨੂੰ ਆਈ ਨਹੀਂ ਪਤਾ ਲੱਗਦਾ ਵੀ ਤੇਰੀ ਭਰਜਾਈ ਨੇ ਤਾਂ ਕਰਕੇ ਰੱਖੀ, ਅਸੀਂ ਕੀ ਜ਼ਹਿਰ ਪਾ ਕੇ ਦਿੰਦੀਆਂ ਤੇਰੇ ਪਿਓ ਨੂੰ।
ਮਾਂ ਤਾਂ ਮੈਨੂੰ ਵੀ ਪਤਾ ਵੀ ਜ਼ਹਿਰ ਨਹੀਂ ਦਿੰਦੀਆਂ ਹੈਗੀਆਂ। ਅਹ ਜਦੋਂ ਮੈਂ ਹੁੰਦੀ ਨਹੀਂ, ਤੁਸੀਂ ਦਿੰਦੇ ਹੋ ਚਾਹ ਰੋਟੀ ਪਾਣੀ। ਮੈਂ ਤਾਂ ਚਾਰ ਚਾਰ ਦਿਨ ਆਈ ਆ, ਮੇਰੇ ਦਿਲ ਨੂੰ ਸਕੂਨ ਜਿਹਾ ਮਿਲ ਜੂ ਤਾਂ ਆਪਦੇ ਹੱਥੀਂ ਬਣਾ ਬਣਾ ਦੇਈ ਜਾਂਦੀ ਆ। ਇੱਥੇ ਮੈਂ ਕਿਹੜਾ ਸਦਾ ਹੀ ਬੈਠੀ ਰਹਿਣਾ ਗਾ।
ਜੇ ਸਦਾ ਨਹੀਂ ਨਾ ਬੈਠੇ ਰਹਿਣਾ ਤਾਂ ਗੱਲ ਨਾ ਕੰਨ 'ਚ ਪਾ ਲਿਆ ਕਰ, ਨਾਲੇ ਦਿਮਾਗ ਖੋਲ ਕੇ ਗੱਲ ਕਰਿਆ ਕਰ। ਆ ਤੈਨੂੰ ਆਈ ਨਹੀਂ ਕੋਲੇ ਜੱਗ ਐਡਾ ਵੱਡਾ ਦਿਸਦਾ ਨਹੀਂ, ਆ ਤੇਰੇ ਖੋਪੜੀ 'ਚ ਆ ਗੱਲ ਪਾ ਲਾ।
ਚੱਲ ਮਾਂ, ਜੇ ਬਾਹਲਾ ਕਰੀਏ ਨੇ ਨਾ, ਆਹ ਬੰਨੇ ਤੁਹਾਡੇ ਮੂਹਰੇ ਹੱਥ, ਮੈਥੋਂ ਨਹੀਂ ਜਾਂਦਾ ਲੜਿਆ। ਅੱਗੇ ਤੋਂ ਮੈਂ ਬੇਹੀ ਚਾਹ ਪੀ ਲਿਆ ਕਰੂੰ ਤੇ ਉਹਦੇ ਪਿਓ ਨੂੰ ਦੇ ਦਿਆ ਕਰੂੰ, ਜਵਾਕ ਨੂੰ ਦੇ ਦਿਆ ਕਰੂੰ। ਮੈਂ ਹੋਰ ਚਾਹ ਨਹੀਂ ਬਣਾਉਂਦੀ ਹੈਗੀ, ਅੱਜ ਮੇਰਾ ਖਹਿੜਾ ਛੱਡ।
ਮੈਨੂੰ ਐਂ ਦੱਸ, ਮੈਨੂੰ ਐਂ ਦੱਸ ਮੀਤ, ਜਦੋਂ ਤੂੰ ਭਾਈ ਨਹੀਂ ਆਉਂਦੀ ਉਦੋਂ ਅਸੀਂ ਸੱਸ ਨੂੰਹਾਂ ਇੱਕ ਦੂਜੀ ਨਾਲ ਜ਼ਬਾਨ ਸਾਂਝੀ ਨਹੀਂ ਕਰਦੀਆਂ। ਪਤਾ ਨਹੀਂ ਜਦੋਂ ਤੂੰ ਘਰੇ ਪੈਰ ਪਾ ਲੇ, ਪਤਾ ਨਹੀਂ ਤਾਂ ਕੀ ਤੇਰਾ ਸਾਡੇ ਨਾਲ ਵੈਰ ਹੈ, ਪਤਾ ਨਹੀਂ ਸਾਡਾ ਤੇਰੇ ਨਾਲ ਵੈਰ ਹੈ, ਉਲਝਣ ਤਾਣੀ ਜੀ ਬਣੀ ਜਾਂਦੀ ਹੈ।
ਚੱਲ ਕੋਈ ਨਹੀਂ ਮਾਂ, ਮੇਰੀ ਗੱਲ ਸੁਣੋ, ਮੈਨੂੰ ਤਾਂ ਇਹੀ ਲੱਗਦਾ ਗਾ ਵੀ ਤੁਹਾਡਾ ਤਾਂ ਕੋਈ ਬੈਰ ਨਹੀਂ ਹੈਗਾ, ਹੋ ਸ- ਹੋ ਸਕਦਾ ਨਾ ਮੇਰੀ ਕਿਸਮਤ ਮਾੜੀ ਹੈ।
ਮੇਰੀ ਕਿਸਮਤ ਮਾੜੀ ਸੀ, ਨਾ ਮਰਦੀ ਤੇਰੀ ਮਾਂ, ਮੈਨੂੰ ਇਸ ਘਰੇ ਕਿਉਂ ਲਿਆਉਂਦੇ ਵਿਆਹ ਕੇ? ਮੇਰੀ ਕਿਸਮਤ ਮਾੜੀ ਹੋ ਗਈ, ਉਦੋਂ ਮਾੜੀ ਮੇਰੇ ਨੂੰਹ ਪੁੱਤ ਦੀ ਹੋ ਗਈ। ਉਹਨਾਂ ਦੋਨਾਂ ਦੀ ਬੇਕਦਰੀ ਹੋਈ ਪਈ ਆ, ਤੇਰੀ ਕਦਰ ਆ ਕੱਲੀ ਦੀ, ਮਹਾਰਾਣੀ ਦੀ। ਹੁਣ ਫੜਾ ਦੇ ਉਹਨੂੰ ਜਾ।
ਕੋਈ ਨਹੀਂ ਮਾਂ, ਫੜਾ ਦਿੰਨੀ ਆ। ਹਾਏ ਵੀ ਮੇਰਾ ਰੱਬਾ, ਇਹੋ ਜਿਹਾ ਦੱਸ ਮੈਂ ਕੀ ਮਾੜਾ ਕੀਤਾ ਜਿਹੜਾ ਸੱਚੀ ਮਾਂ ਤਾਂ ਨਾ ਮੇਰੇ ਹੱਥ ਧੋ ਕੇ ਪਿੱਛੇ ਪੈ ਗਈ। ਜੇ ਮੈਂ ਉਹਦੇ ਪਿਓ ਵਾਸਤੇ ਚਾਹ ਕਰਤੀ ਫਿਰ ਕਿੱਡੀ ਕੁ ਗੱਲ ਆ। ਕਦੇ ਕਹਿ ਦਿੰਦੇ ਆ ਇਹ ਰੋਟੀ ਨਾਲ ਅੰਬ ਦਾ ਅਚਾਰ ਲ- ਖਾ ਲੈਂਦਾ, ਫਿਰ ਕਿੱਡੀ ਕੁ ਗੱਲ ਆ ਜੇ ਅਚਾਰ ਖਾ ਲੈਂਦਾ। ਆ ਕੇ ਇੱਕ ਦੀ ਥਾਂ ਤੇ ਭਾਬੀ ਬੋਲੀ ਚਾਰ ਚਾਰ ਫਾੜੀਆਂ ਧਰ ਲੈਂਦਾ ਵੀ ਇਹਨੂੰ ਖੰਘ ਲੱਗ ਜੂਗੀ, ਫਿਰ ਕੀ ਹੋ ਗਿਆ ਜੇ ਮੇਰਾ ਪਿਓ ਖੰਘ ਦਾ ਮਰੀਜ਼ ਤਾਂ ਪਹਿਲਾਂ ਤੋਂ ਹੀ ਆ। ਤੇ ਗੱਲ ਕਰ ਇਹ ਆ ਵੀ ਤੁਸੀਂ ਉਹਨੂੰ ਜਿਉਣ ਤਾਂ ਦੇ ਦਿਓ, ਤੁਸੀਂ ਤਾਂ ਜਿਉਣ ਹੀ ਨਹੀਂ ਦਿੰਦਾ। ਰਹਿੰਦਾ ਕਹਿੰਦੇ ਮੇਰੀ ਮਰੀ ਮਾਂ ਨੂੰ ਇਹ ਕਹਿੰਦੇ ਰਹਿੰਦਾ ਵੀ ਤੇਰੀ ਮਾਂ ਮਰ ਗਈ, ਮਰ ਗਈ। ਮੈਨੂੰ ਬਾਰ-ਬਾਰ ਕਿਉਂ ਦੱਸਦੇ ਹੋ? ਮੈਨੂੰ ਵੀ ਪਤਾ ਵੀ ਮੇਰੀ ਮਾਂ ਮਰ ਗਈ। ਹਾਏ ਵੇ ਰੱਬਾ, ਤੂੰ ਕਿਉਂ ਲੈ ਗਿਆ ਮੇਰੀ ਮਾਂ ਨੂੰ, ਕਿੱਥੇ ਕੁ ਲੈ ਗਿਆ ਸੱਚੀ? ਕਦੇ ਤਾਂ ਉਹ ਦਿਨ ਦੇ ਦੇ, ਇੱਕ ਵਾਰ ਆਖਰੀ ਵਾਰ ਮਿਲਾ ਦੇ ਰੱਬਾ। ਮੈਂ ਉਹਨੂੰ ਦੱਸਦਾ ਵੀ ਤੇਰੀ ਧੀ ਤੇ ਤੇਰੀ ਧੀ ਦਾ ਪਿਓ ਬਹੁਤ ਔਖੇ ਆ ਮਾਂ ਇੱਥੇ, ਤੇਰੇ ਬਿਨਾਂ ਸਾਨੂੰ ਕੋਈ ਨਹੀਂ ਪੁੱਛਦਾ ਹੈਗਾ। ਚਾਰ ਦਿਨ ਪੇਕੇ ਆਈ ਆ, ਸੱਚੀ ਕੋਈ ਜਿਉਣ ਹੀ ਨਹੀਂ ਦਿੰਦਾ ਹੈਗਾ। ਜਦੋਂ ਤੂੰ ਹੁੰਦੀ ਸੀ ਕਿੰਨਾ ਚਾਅ ਹੁੰਦਾ ਸੀਗਾ। ਤੇ ਹੋ ਸਕਦਾ ਜਿਹੜੀ ਵੀ ਮੇਰੀ ਭਰਜਾਈ ਚੱਲ ਇਹੀ ਆਉਣੀ ਸੀ ਇੱਥੇ ਵਿਆਹੀ, ਮੈਨੂੰ ਸ਼ੌਂਕ ਨਾਲ ਰੱਖਿਆ ਕਰਦੀ, ਖੁਸ਼ ਰਿਹਾ ਕਰਦੀ। ਹੁਣ ਤਾਂ ਮਾਂ ਦੀ ਚੱਕ ਜਾ ਕੇ ਨਾ ਭਰਜਾਈ ਵੀ ਉਹੋ ਜਿਹੀ ਬਣੀ ਪਈ ਆ ਜਿਹੇ ਜਿਹੀ ਮਾਂ ਗੀ। ਚੱਲ ਕੋਈ ਨਹੀਂ, ਹੁਣ ਮੈਂ ਨਾ ਰੋਵਾਂ ਨਾ, ਡੈਡੀ ਵਾਸਤੇ ਚਾਹ ਲੈ ਕੇ ਜਾਣੀ ਹੈ, ਫਿਰ ਉਹਨੇ ਮੈਨੂੰ ਦੇਖ ਕੇ ਮਨ ਔਖਾ ਕਰਨਾ ਗਾ ਵੀ ਮੇਰੀ ਧੀ ਰੋਈ ਜਾਂਦੀ ਹੈ।
ਲੈ ਪਤਾ ਨਹੀਂ ਕੀ ਕਰਨ ਲੱਗ ਗਈ, ਮੈਨੂੰ ਤਾਂ ਐਂ ਕਹਿ ਕੇ ਗਈ ਹੈ ਵੀ ਮੰਮੀ ਜੀ ਮੈਂ ਆ ਗਈ। ਕਿਰਨਾ
ਹਾਂਜੀ ਮੰਮੀ ਜੀ,
ਓਏ ਆ ਜਾ ਭਾਈ, ਹੁਣ ਚੱਲ ਗਏ ਦੁਪਹਿਰਾ ਤਾਂ ਏਦਾਂ।
ਬਸ ਤਿਆਰ ਆ ਮੈਂ ਤਾਂ ਮੰਮੀ ਜੀ, ਤੁਸੀਂ ਦੱਸੋ।
ਮੈਂ ਤੈਨੂੰ ਐਂ ਕਹਿੰਦੀ ਸੀ, ਚੱਲ ਤੂੰ ਤਾਂ ਤਿਆਰ ਹੈਗੀ ਆ, ਤੇ ਆਪਾਂ ਉਹਦੇ ਮਖਾ ਸੂਟ ਜਿਹਾ ਲਿਆਈ ਅੱਗੇ।
ਹੂੰ ਨਾਲ ਤਾਂ ਮੰਮੀ ਤੁਸੀਂ ਇੱਕ ਪਾਸਾ ਉਹਨਾਂ ਦੇ ਮਗਰ ਪਈ ਜਾਂਦੇ ਰਹਿੰਦੇ ਹੋ, ਨਾਲੇ ਹੁਣ ਛੂਟ ਦਵਾਉਣੇ ਹੋਗੇ।
ਤੇ ਮੰਮੀ ਵੀ ਕਿਸੇ ਗੱਲ ਕਰਕੇ ਹੀ ਉਹਦੇ ਮਗਰ ਪੈਂਦੀ ਐ, ਤੈਨੂੰ ਨਹੀਂ ਪਤਾ। ਜੇ ਸੂਟ ਨਾ ਲਿਆ ਕੇ ਦਿੱਤਾ ਨਾ, ਤੇਰੇ ਪਿਓ ਦਾ ਐ ਨਹੀਂ ਪਤਾ ਵੀ ਚੱਕ ਕੇ ਕੀ ਕੁਛ ਫੜਾਵੇ।
ਹਾਂ, ਆਹ ਤਾਂ ਗੱਲ ਮੈਂ ਸੋਚੀ ਨਹੀਂ ਹੈਗੀ ਗੀ।
ਤੇ ਜੇ ਸੋਚ ਲਿਆ ਕਰੇ, ਆ ਖਾਨਾ ਸਾਰਾ ਦਿਨ ਖਾਲੀ ਰੱਖਦੀ ਐ, ਤਾਈਓ ਤਾਂ ਜੱਗਾ ਤੈਨੂੰ ਕੁਛ ਕਹਿੰਦਾ ਨਹੀਂ ਵੀ ਤੇ ਦਿਮਾਗ ਤੇ ਬੋਝ ਪਾ ਕੇ ਬੈਠ ਜਾਏਂਗੀ।
ਮੰਮੀ ਬਾੜੇ ਸੋਹਣੇ ਸੋਹਣੇ ਸੂਟ ਆਏ ਆ, ਮੈਂ ਦੇਖੇ ਸੀਗੇ। ਮੈਨੂੰ ਉਹ ਆਪਣੀ ਉੱਧਰਲੀ ਚਾਚੀ ਕਹਿੰਦੀ ਸੀ, ਕਹਿੰਦੀ ਅੱਠ ਅੱਠ ਨੌ ਸੌ ਨੌ ਨੌ ਸੌ ਦੇ ਵੀ ਬਾਹਲੇ ਸੋਹਣੇ ਸੋਹਣੇ ਸੂਟ ਆਏ ਹੈਗੇ।
ਮੇਰੀ ਗੱਲ ਸੁਣ, ਤੂੰ ਜਿਹੜੇ ਲੈਣੇ ਹੋਏ ਦੋ ਸੂਟ ਆਪਦੇ ਲੈ ਲਈ, ਠੀਕ ਹੈ ਨਾ?
ਹੂੰ ਹੂੰ
ਤੇ ਉਹਦੇ ਸੂਟ ਨਾਲ ਦੋ ਸੂਟ ਊਂ ਘਰੇ ਲਿਆਵਾਂਗੇ, ਠੀਕ ਹੈ? ਤੈਨੂੰ ਪਤਾ ਹੀ ਹੈ। ਤੇ ਆਪਦੇ ਸੂਟ ਉਧਰ ਹੀ ਦਰਜੀਆਂ ਦੇ ਸਿਉਣੇ ਦੇ ਦੀ, ਜੇ ਉਹਦੀ ਨਿਗਾਹ ਚੜ੍ਹ ਗਈ ਨਾ ਉਹ 'ਚ ਤਾਂ ਨਾ ਫਿਰ ਤੈਨੂੰ ਪਤਾ ਕੋਈ ਨਾ ਕੋਈ ਉਹ ਨਿਕਲ ਹੀ ਜਾਊ ਵਿਘਨ, ਕਿਤੇ ਕਾਣਾ, ਕਿਤੇ ਕੁਛ ਹੋ ਜਾਂਦਾ, ਕਿਤੇ ਸੂਟ ਦਾ ਰੰਗ ਫਿੱਟ ਜਾਂਦਾ, ਤੈਨੂੰ ਨਹੀਂ ਪਤਾ।
ਹੂੰ ਆਏਂ ਐਂ ਤਾਂ ਹੈ ਮੰਮੀ, ਫਿਰ ਆਪਾਂ ਉਹਨੂੰ ਨਾਲ ਨਹੀਂ ਲੈ ਕੇ ਜਾਂਦੇ?
ਕੇਰਾਂ ਸੱਚੀਆਂ ਹੋ ਜਾਂਦੀਆਂ, ਬੋਲ ਮਾਰ ਦਿੰਦੀਆਂ।
ਚੱਲ ਮਾਰ ਲਓ ਫਿਰ ਤੁਸੀਂ, ਮੋਹਰ ਮਾਰ ਲਓ, ਮੇਰੇ ਨਾਲ ਤਾਂ ਬਲਾਈ ਕਲੇਸ਼ ਜਿਹਾ ਪਿਆ ਸੀ ਕੱਲ੍ਹ।
ਕੋਈ ਨਾ, ਆਏਂ ਕੀ ਹੈ, ਪਾਸਿਆਂ ਨਾਲ ਮਲ ਦਿੰਦੇ ਹੁੰਦੇ ਆ ਗੱਲ, ਬਿੰਦ 'ਚ ਭੁੱਲ ਜਾਂਦੇ ਹੁੰਦੇ ਆ।
ਚੱਲ
ਕਈ ਵਾਰ ਮਿੱਠੇ ਹੋ ਕੇ ਕੋਈ ਕੰਮ ਵੀ ਖੜਾਉਣਾ ਪੈ ਜਾਂਦਾ ਆ। ਸਾਰਾ ਦਿਨ ਮੂੰਹ ਫੁਲਾ ਕੇ ਜੇ ਆਪਾਂ ਰੱਖੀ ਰੱਖਾਂਗੇ, ਕੋਈ ਚੰਗੀ ਗੱਲ ਨਹੀਂ ਇਹ ਆਪਣੀ। ਮੀਤ ਉਹ ਫਿਰਦੀ ਆ ਪਾਥੀਆਂ ਜਿਹੀਆਂ ਕਰਦੀ, ਕੀ ਕਰਦੀ ਆ ਉਹ? ਪਾਥੀਆਂ ਤੋਂ ਉਹਨੇ ਕੀ ਕਰਾਉਣਾ?
ਕੀ ਪਤਾ ਲੈ ਕੇ ਤਾਂ ਨਹੀਂ ਜਾਣਗਾ
ਹਾਂ ਮਾਂ,
ਉਰੇ ਆ ਭਾਈ।
ਪੱਥ
ਆਈ ਆਈ ਮਾਂ ਆਈ।
ਪਾਥੀਆਂ ਲੈ ਕੇ ਤਾਂ ਨਹੀਂ ਜਾਣ ਦੀ ਸਲਾਹ ਕਰਦੀ।
ਹਾਂ ਮਾਂ।
ਨਾ ਮੇਰੀ ਗੱਲ ਸੁਣ ਭਾਈ, ਤੂੰ ਧੁੱਪੇ ਫਿਰਦੀ ਐ ਪਾਥੀਆਂ ਥਲਦੀ, ਤੇ ਫਿਰ ਜੇ ਤੇਰੇ ਪਿਓ ਨੇ ਵੇਖ ਲਿਆ, ਆਖੂਗਾ ਮੇਰੀ ਕੁੜੀ ਤੋਂ ਕੰਮ ਕਰਵਾਉਂਦੀਆਂ।
ਨਹੀਂ ਮਾਂ, ਉਹ ਤਾਂ ਨਾ ਪਾਥੀਆਂ ਸੁੱਕੀਆਂ ਪਈਆਂ ਸੀ, ਮੇਰੀ ਨਿਗਾਹ ਪਈ ਸੀ ਕੱਲ੍ਹ ਹੱਥ ਨੇ, ਉਹ ਤੋਂ ਬਾਅਦ ਮੇਰਾ ਨੀ ਲੱਗਿਆ ਟਾਈਮ। ਮਾਂ ਧੁੱਪ ਕਰੜੀ ਆ, ਚੱਲ ਪਾਥੀਆਂ ਜਾਂ ਥੱਲਦਾ ਹੱਥਾਂ ਤੱਕ ਹੀ ਕੜਾਕੇ ਵਾਂਗੂ ਬਣ ਜਾਣਗੀਆਂ, ਫਿਰ ਚੱਕ ਕੇ ਅੰਦਰ ਰੱਖ ਦਾਂਗੇ।
ਚਲ ਉਹ ਤਾਂ ਗੱਲ ਠੀਕ ਐ।
ਵਿਹਲੀ ਸੀ, ਮੇਰਾ ਜੀ ਜਾਣੀ ਲੱਗਦਾ ਸੀ। ਮੈਂ ਤਾਂ
ਚੱਲ ਜੇ ਤੂੰ ਵਿਹਲੀ ਸੀ ਤਾਂ ਸਾਡੇ ਨਾਲ ਚੱਲ, ਤੇ ਆਪਾਂ ਡਿਪੂ ਆਇਆ ਹੋਇਆ ਤੇ ਆਪਾਂ ਤੇਰੇ ਸੂਟ ਲੈ ਅੱਗੇ ਨਾਲ ਹੀ ਉਹਦਾ।
ਸੂਟ ਮਾਂ ਕਾਹਨੂੰ ਖਰਚੇ ਕਰਦੇ ਹੋ, ਦੇਖ ਕਾਹਦੇ ਵਾਸਤੇ?
ਵੇਖ ਮੇਰੀ ਗੱਲ ਸੁਣ ਭਾਈ, ਹੁਣ ਖਾਲੀ ਹੱਥ ਤਾਂ ਨਾ ਜਾਏਂਗੀ, ਸਹੁਰੀ ਜਾਣਾ ਗਾਂਹ ਅਗਲੇ ਮੂਹਰੇ ਅਗਲਾ ਐਂ ਆਖੂਗਾ ਵੀ ਖਾਲੀ ਤੋਰਤੀ, ਵੀ ਮਤੇਰ ਮਾਈ ਰਹੇਗੀ।
ਨਾ ਨਾ ਮਾਂ, ਮੈਂ ਤਾਂ ਇਹੋ ਜਿਹਾ ਕਦੇ ਸੋਚਿਆ ਹੀ ਨਹੀਂ ਹੈਗਾ ਆਪਦੀ ਜਾਂ ਮਤੇਰ, ਬਚਪਨ ਹੀ ਜਦੋਂ ਤੁਹਾਡੇ ਨਾਲ ਕੱਢ ਲਿਆ ਗਾ ਹਨਾ। ਤੇ ਕੋਈ ਨਹੀਂ, ਐਂ ਕਰੋ ਫਿਰ ਤੁਸੀਂ।
ਚੱਲ ਭਾਈ ਮੇਰੀ ਇੱਕ ਗੱਲ ਸੁਣ, ਜੇ ਤਾਂ ਤੂੰ ਕਰਨਾ ਭਾਈ ਗੁੱਸਾ, ਜੇ ਆਪਦੀ ਮਾਂ ਹੁੰਦੀ ਹੈ ਉਹ ਕਿਹੜਾ ਝਿੜਕਦੀ ਨਹੀਂ ਹੁੰਦੀ ਹੈਂ?
ਹਾਂ ਸਹੀ ਗੱਲ ਆ ਮਾਂ। ਹਾਂ
ਤੇ ਮਾਵਾਂ ਤਾਂ ਮਾਂ ਤਾਂ ਮਾਂ ਹੀ ਹੁੰਦੀ ਹੈ।
ਸਹੀ ਗੱਲ ਆ ਮਾਂ, ਉਹਦੀ ਜਗ੍ਹਾ ਤਾਂ ਨਾ ਕੋਈ ਵੀ ਨਹੀਂ ਲੈ ਸਕਦਾ।
ਹਾਂ, ਤੇ ਪਰ ਜਿਹੜੇ ਮੰਮੇ ਨਾਲ ਮਾਂ, ਮੰਮਾ ਦੇ ਨਾਲ ਕੰਨਾ ਲੱਗ ਗਿਆ, ਉੱਤੇ ਬਿੰਦੀ ਲੱਗ ਗਈ ਮਾਂ, ਵੀ ਮਾਂ ਸ਼ਬਦ ਤੂੰ ਮੈਨੂੰ ਕਹਿਨੀ ਆ ਵੀ ਮੈਂ ਵੀ ਤੇਰੀ ਮਾਂ ਹੀ ਹੋ ਗਈ, ਵੀ ਭਾਈ ਮੈਂ ਤੈਨੂੰ ਐਂ ਕਹਿਨੀ ਆ ਵੀ ਮੈਂ ਤੇਰੇ ਵਾਸਤੇ ਸੂਟ ਲਿਆਉਣੀ ਆ, ਜੇ ਤੂੰ ਜਾਣਾ ਬਹੂ ਜਾਂਦੀ ਹੈ ਮੇਰੇ ਨਾਲ ਤੇ ਤੂੰ ਵੀ ਚੱਲ ਵੜ।
ਮਾਂ ਮੈਂ ਐਂ ਕਹਿੰਦੀ ਆ, ਤੁਸੀਂ ਤੇ ਭਾਬੀ ਦੋਨੇ ਜਾਓ। ਜੇ ਮੈਂ ਤੁਹਾਡੇ ਨਾਲ ਜਾਊਂਗੀ ਨਾ, ਮੁੰਡਾ ਮੇਰਾ ਨਿਆਣਾ ਤੇ ਧੁੱਪ ਵਾਲੀ ਜ਼ਿਆਦੇ ਆ, ਫਿਰ ਉਹ ਨਾਲ ਭੱਜੂਗਾ, ਫਿਰ ਕੋਈ ਨਾ ਕੋਈ ਚੀਜ਼ ਮੰਗੂ, ਐਵੇਂ ਖਰਚਾ ਕਰਾਉਂਦਾ ਗਾ, ਫਿਰ ਖਾਣ ਨੂੰ ਭਾਲਦਾ ਉਹ।
ਮੀਤ, ਮੈਂ ਐਂ ਕਹਿਣੀ ਆ, ਤੂੰ ਭਾਈ ਨਾਲ ਵਗ ਚੱਲ, ਫਿਰ ਤੂੰ ਐਂ ਕਹੇਂਗੀ ਮੇਰੇ ਪਸੰਦ ਨਹੀਂ, ਮੈਨੂੰ ਇਹੋ ਜਿਹਾ ਕਿਉਂ ਲਿਆ ਤਾ। ਨਾਲ ਵਗ ਚੱਲ, ਆਪਦੀ ਪਸੰਦ ਦਾ ਲੈ ਲਈ ਭਾਈ।
ਨਹੀਂ ਨਹੀਂ ਭਾਬੀ, ਤੁਸੀਂ ਬਸ ਜਿਹੇ ਜਿਹਾ ਲਿਆਉਂਗੇ ਮੇਰੇ ਪਸੰਦ ਹੀ ਆਊਗਾ, ਬਾਕੀ ਜਿਹੜਾ ਮਰਜ਼ੀ ਰੰਗ ਲਿਆਓ, ਮੈਨੂੰ ਕੋਈ ਰੰਗ ਰੁੰਗ ਦਾ ਨਹੀਂ ਐਂ ਹੁੰਦਾ ਹੈਗਾ, ਜੇ ਬਾਹਲਾ ਕਰੀ ਜਾਂਦੇ ਹੋ।
ਬਾਕੀ ਹੁਣ ਮੇਰੀ ਗੱਲ ਸੁਣ ਕਿਰਨਾ, ਡਿਪੂਆਂ 'ਚ ਤਾਂ ਭਾਈ ਹੁਣ ਪਿੰਡਾਂ 'ਚ ਇਹੋ ਜਿਹੇ ਕੱਪੜੇ ਹੀ ਹੁੰਦੇ ਆ, ਬਸ ਊਂ ਆਇਆ ਦੋ ਚਾਰ ਧੋ ਪਾਉਣ ਵਾਲੇ ਹੁੰਦੇ ਆ, ਐਂ ਬਾਹਲੇ ਹੰਡਣ ਵਾਲੇ ਤਾਂ ਭਾਈ ਮੀਤ ਕੱਪੜੇ ਨਹੀਂ। ਤੇ ਜੇ ਤੂੰ ਕਹਿਨੀ ਆ ਤਾਂ ਜਾਂਦੀ ਹੋਈ ਭਾਈ ਪੈਸੇ ਲੈ ਜੀ।
ਮਾਂ ਦੇਖੋ ਮਰਜ਼ੀ ਹੈ ਤੁਹਾਡੀ, ਨਾ ਤਾਂ ਮੈਨੂੰ ਪੈਸੇ ਚਾਹੀਦੇ ਆ, ਨਾ ਮੈਨੂੰ ਸੂਟ ਚਾਹੀਦੇ ਆ, ਠੀਕ ਆ। ਜੇ ਤੁਸੀਂ ਲਿਆ ਕੇ ਦੇਣਾ ਬਾਹਲਾ ਕਹੀ ਜਾਂਦੇ ਹੋ, ਤੁਹਾਡੀ ਮਰਜ਼ੀ ਹੈਗੀ। ਨਹੀਂ ਮੈਂ ਤਾਂ ਕਹਿੰਦੀ ਸੀ ਛੱਡੋ ਪਰੇ ਕਾਹਦੇ ਵਾਸਤੇ।
ਚੱਲ ਮੇਰੀ ਗੱਲ ਸੁਣੋ, ਮੁੰਡਾ ਧੁੱਪੇ ਫਿਰਦਾ ਭਾਈ, ਉਹਨੂੰ ਮੋੜ ਲਾ।
ਹਾਂ ਮਾਂ, ਤੇ ਇੱਧਰ ਮੈਂ ਅੰਦਰ ਹੀ ਜਾਂਦੀ ਹਾਂ, ਫਿਰ ਤੁਸੀਂ ਵਗ ਜਾਓ ਚੰਗਾ।
ਚੰਗਾ।
ਮੇਰੀ ਗੱਲ ਸੁਣ, ਆਪਾਂ ਤਾਂ ਹੁਣ ਅਸੀਂ ਭਾਈ ਸੱਚੀਆਂ ਸੱਚੀਆਂ ਆਪਾਂ ਹੋ ਗਈਆਂ।
ਹੂੰ
ਜੇ ਇਹਦਾ ਪਿਓ ਬਾਹਲਾ ਹੇੜ ਹੇੜ ਕਰਨ ਲੱਗਿਆ, ਊਂ ਤਾਂ ਕਰਦਾ ਨਹੀਂ, ਮੈਥੋਂ ਡਰਦਾ ਹੈ, ਤੇ ਫੇਰ ਆਪਾਂ ਉਤਦੀ ਹੋ ਜਾਂਗਾ।
ਕਹਿ ਦਾਂਗੇ ਆਪਾਂ ਵੀ ਕਿਹਾ ਸੀ ਭਈ ਆਪਦੀ ਮਰਜ਼ੀ ਨਾਲ ਹੀ ਨਹੀਂ ਗਈ ਹੈਗੀ ਗੀ।
ਹਾਂ ਚਲੋ ਚਲ, ਜੇ ਇਹੋ ਜਿਹਾ ਪਤਲਾ ਪੋਲਾ ਮਿਲਦਾ ਸੂਟ ਉਹੋ ਜਿਹਾ ਲਿਆ।
ਆਪਾਂ ਕੀ ਕੀਤਾ ਹੋਰ, ਕੁਛ ਨਹੀਂ ਹੁੰਦਾ,
ਤੇ ਨਾਲੇ ਮੇਰੀ ਗੱਲ ਸੁਣ, ਆਪਾਂ ਤਾਂ ਇਹਦੇ ਪਿਓ ਦੇ ਨਾਂ ਹੀ ਲਿਖਾਉਣਾ, ਆਪੇ ਦਿੰਦਾ ਫਿਰੂ ਪੈਸੇ।
ਆਪਾਂ ਨੂੰ ਕੀ ਹੈਗਾ। ਚੱਲ
ਹਾਂ, ਆਪ ਐਂ ਕਹਿ ਦਾਂਗੇ ਵੀ ਆਹ ਪਰਚੀ ਤੇ ਵੇਖ, ਤੇਰੀ ਕੁੜੀ ਦਾ ਐਡਾ ਮਹਿੰਗਾ ਸੂਟ ਹੈ। ਚੱਲ ਖੜੀ ਹੋ ਜਾ, ਆ ਜਾ। ਉਹ ਇਹਦਾ ਸੂਟ ਤਾਂ ਮੈਂ ਚਾਰ ਕੁ ਸੌ ਦਾ ਲੈ ਲਈ, ਮੇਰੇ ਕੋਲ ਹੈਗੇ ਆ ਪੈਸੇ।
ਠੀਕ।